ਸ਼੍ਰੋਮਣੀ akalidal ਦੇ ਵਿੱਚੋਂ ਬਾਗੀ ਲੀਡਰਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ ਅਜੇ ਤੱਕ ਔਰ ਪ੍ਰਧਾਨਗੀ ਦੇ ਉੱਤੇ ਸਵਾਲ ਬਰਕਰਾਰ ਨੇ, ਪਰ ਇਸੇ ਦਰਮਿਆਨ ਇੱਕ ਤਸਵੀਰ ਸਾਹਮਣੇ ਆਈ ਹੈ ਜਿਸ ਤਸਵੀਰ ਨੇ ਬੜੇ ਸਵਾਲ ਖੜੇ ਕਰ ਦਿੱਤੇ ਨੇ। ਉਸ ਤਸਵੀਰ ਦੇ ਵਿੱਚ ਬਾਗੀ ਲੀਡਰ ਨਜ਼ਰ ਆ ਰਹੇ ਨੇ, ਉਹ ਬਾਗੀ ਲੀਡਰ ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਸਵਾਲ ਚੁੱਕੇ ਸੀ, ਉਹਨਾਂ ਦੀ ਪ੍ਰਧਾਨਗੀ ਤੇ ਸਵਾਲ ਚੱਕੇ ਸੀ, ਹੁਣ ਤੱਕ ਦੇ ਕਾਰਜਕਾਲ ਤੇ ਸਵਾਲ ਚੁੱਕੇ ਸੀ ਔਰ ਹੋਏ ਗੁਨਾਹਾਂ ਦੇ ਬਾਰੇ 'ਚ ਇਨਸਾਫ ਮੰਗਿਆ ਸੀ। ਉਹਦੇ ਵਿੱਚ bibijagirkaur, ਪ੍ਰੇਮ ਸਿੰਘ ਚੰਦੂਮਾਜਰਾ ਇੱਕ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ। ਉਸੇ ਤਸਵੀਰ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਜਿਹੜੇ ਐਮਪੀ ਨੇ ਫਰੀਦਕੋਟ ਤੋਂ, ਔਰ ਉਸੇ ਤਸਵੀਰ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਵੀ ਨਜ਼ਰ ਆ ਰਹੇ ਨੇ। ਇਹ ਤਸਵੀਰ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰ ਰਹੀ ਹੈ, ਪਰ ਕੀ ਬਿਆਨ ਕਰ ਰਹੀ ਹੈ ਵਿਸਥਾਰਪੂਰਵਕ ਜਾਣਨਾ ਬਹੁਤ ਜ਼ਰੂਰੀ ਹੈ। ਇਸੇ ਵਾਸਤੇ ਸਾਡੇ ਨਾਲ ਅੱਜ ਮੌਜੂਦ ਨੇ ਸੀਨੀਅਰ ਪੱਤਰਕਾਰ ਔਰ khadursahib ਕਨਸਟੀਟੂਐਂਸੀ ਤੋਂ ਲੋਕ ਸਭਾ ਚੋਣਾਂ ਲੜਨ ਵਾਲੇ ਭਗਤ ਸਿੰਘ ਦੁਆਬੀ ਹੋਣੀ। ਦੁਆਬੀ ਸਾਹਿਬ, ਤੁਸੀਂ ਸਮਾਂ ਦਿੱਤਾ, ਸਭ ਤੋਂ ਪਹਿਲਾਂ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਉਹ ਤਸਵੀਰ ਜਿਹੜੀ ਤੁਸੀਂ ਵੀ ਸ਼ੇਅਰ ਕੀਤੀ, ਜਿਹੜੀ ਵਾਇਰਲ ਵੀ ਹੋ ਰਹੀ ਹੈ, ਮੈਂ ਉਹਦੇ ਬਾਰੇ ਜਾਣਨਾ ਚਾਹੁੰਦਾ ਤੁਹਾਡੇ ਕੋਲੋਂ ਕਿ ਉਹਨੂੰ ਕਿਸ ਤਰ੍ਹਾਂ ਸਮਝਣਾ ਚਾਹੀਦਾ। ਸ਼ੁਰੂਆਤ ਇੱਥੋਂ ਹੀ ਕਰਦੇ ਹਾਂ।
ਦੇਖੋ, ਸਮਝਣ ਨੂੰ ਸਮਝਾਉਣ ਵਾਲੀ ਹੁਣ ਕੋਈ ਚੀਜ਼ ਬਚੀ ਨਹੀਂ ਹੈ, ਹੈਨਾ?
ਹੂੰ
ਮਤਲਬ ਇਹ ਇਹ ਤਾਂ ਹੁਣ ਉਹ ਗੱਲ ਹੋ ਗਈ ਕਿ ਮੈਂ ਨਹੀਂ ਮੰਨਣਾ ਜੀ, ਬਸ ਮੈਂ ਨਹੀਂ ਮੰਨਣਾ, ਉਹ ਵਾਲੀ ਗੱਲ ਆ। ਇਹਨਾਂ ਦੇ ਅਮਿਤ ਸ਼ਾਹ ਦੇ ਕੋਲ ਜਾ ਕੇ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਦੇ ਪਿਤਾ ਜੀ, ਇਹ ਦੋਨੋਂ ਜਣੇ ਜਾ ਕੇ ਅਮਿਤ ਸ਼ਾਹ ਦੇ ਦਰਾਂ ਤੇ ਖੜਦੇ ਨੇ।
ਹੂੰ ਹੂੰ
ਹੁਣ ਇਹ ਮੈਂ ਦਰਾਂ ਲਫ਼ਜ਼ ਵਰਤ ਰਿਹਾ, ਸਾਡੇ ਪੰਜਾਬੀ ਜਿਹੜੇ ਨਾ ਪੇਂਡੂ ਜਦੋਂ ਆਪਾਂ ਲੈਂਗੁਏਜ ਦੇ ਵਿੱਚ ਯੂਜ਼ ਕਰਦੇ ਹਾਂ, ਕਿਸੇ ਦੇ ਦਰਾਂ ਤੇ ਜਾ ਕੇ ਮੱਥਾ ਰਗੜਨਾ, ਇੱਕ ਕਹਾਵਤ ਹੈ ਵੀ ਫਲਾਣੇ ਦੇ ਦਰ ਤੇ ਜਾ ਕੇ ਮੱਥਾ ਭੰਨ ਕੇ ਆਏ ਆ।
ਹੂੰ ਹੂੰ
ਉਹ ਅਮਿਤ ਸ਼ਾਹ ਦੇ ਦਰਾਂ ਤੇ ਖੜ ਕੇ ਚਾਰ ਘੰਟੇ ਵੇਟ ਕੀਤਾ ਕਿ ਅਮਿਤ ਸ਼ਾਹ ਟਾਈਮ ਦਊਗਾ, ਤੇ ਅਮਿਤ ਸ਼ਾਹ ਨੇ ਇਹਨਾਂ ਨੂੰ ਬੇਰੰਗ ਮੋੜਿਆ।
ਹੂੰ
ਬੇਰੰਗ ਮੋੜਿਆ ਵੀ ਮੈਂ ਲਫ਼ਜ਼ ਇਹ ਤਾਂ ਵਰਤ ਰਿਹਾ ਕਿਉਂਕਿ ਬੇਰੰਗ ਮੋੜਨਾ ਆਪਾਂ ਸਮਝਦੇ ਹਾਂ ਵੀ ਜਦੋਂ ਇੱਕ ਤਾਰ ਭੇਜੀ ਦੀ ਆ ਤੇ ਉਹ ਤਾਰ ਜਦੋਂ ਵਾਪਸ ਆਉਂਦੀ ਆ, ਅਰਜੈਂਟ ਹੁੰਦੀ ਆ ਤੇ ਵਾਪਸ ਆਉਂਦੀ ਆ, ਉਹਨੂੰ ਕਹਿੰਦੇ ਬੇਰੰਗ ਵਾਪਸ ਮੋੜਨਾ।
ਹੂੰ ਹੂੰ ਹੂੰ
ਇਹ ਗਏ ਨੇ ਪੰਜਾਬ ਤੋਂ ਤੁਰ ਕੇ ਅਮਿਤ ਸ਼ਾਹ ਦੇ ਦਰਾਂ ਤੇ ਖੜੇ ਆ, ਟਾਈਮ ਲੈ ਕੇ ਗਏ ਆ, ਇਹ ਨਹੀਂ ਹੈਗਾ ਕਿ ਬਿਨਾਂ ਦੱਸੇ ਗਏ ਆ। ਉਸ ਤੋਂ ਬਾਅਦ ਵੀ ਅਮਿਤ ਸ਼ਾਹ ਨੇ ਚਾਰ ਘੰਟੇ ਵੇਟ ਕਰਵਾਇਆ।
ਹੂੰ
ਵੇਟ ਕਰਵਾ ਕੇ ਉਹ ਕਹਿੰਦਾ ਵੀ ਅੱਜ ਮੂਡ ਨਹੀਂ ਹੈਗਾ ਜੀ, ਅੱਜ ਜਾਓ ਫਿਰ ਕਦੀ ਮੁਲਾਕਾਤ ਕਰਾਂਗੇ। ਹੁਣ ਇਹ ਅਮਿਤ ਸ਼ਾਹ ਕੋਈ ਐ ਨਹੀਂ ਹੈਗਾ ਕਿ ਕੋਈ ਇਹਨਾਂ ਦਾ ਭਾਈਵਾਲ ਸੀਗਾ ਜਾਂ ਕੋਈ ਇਹਨਾਂ ਦਾ ਪੱਗਵੱਟ ਭਰਾ ਸੀਗਾ।
ਹੂੰ
ਅਮਿਤ ਸ਼ਾਹ ਉਹ ਆ ਜਿਹਨੂੰ ਅੰਮ੍ਰਿਤਪਾਲ ਇਹ ਕਹਿੰਦਾ ਰਿਹਾ ਕਿ ਅਮਿਤ ਸ਼ਾਹ ਦੇ ਵਿੱਚ ਜੇ ਜੁਰਤ ਹੈਗੀ ਆ ਤੇ ਉਹ ਅੰਮ੍ਰਿਤਪਾਲ ਨੂੰ ਈਨ ਮਨਵਾ ਕੇ ਦਿਖਾਵੇ, ਹੈਨਾ।
ਹੂੰ
ਹੁਣ ਇੱਥੇ ਬਹੁਤ ਵੱਡਾ ਕੁਐਸਚਨ ਪੁੱਟ ਹੁੰਦਾ ਹੈ ਕਿ ਕੀ amritpalsingh ਆਪਣੇ ਪਿਤਾ ਨੂੰ ਅਮਿਤ ਸ਼ਾਹ ਦੇ ਦਰਵਾਜ਼ੇ ਤੇ ਖੜਾ ਕਰਕੇ ਈਨ ਮਨਵਾਉਂਦਾ ਪਿਆ?
ਹੂੰ
ਵੱਡੀਆਂ ਵੱਡੀਆਂ ਗੱਲਾਂ ਹੋਈਆਂ, ਵੱਡੀਆਂ ਵੱਡੀਆਂ ਇਹਨਾਂ ਨੇ ਦਮਗਜੇ ਮਾਰੇ, ਵੱਡੇ ਵੱਡੇ ਸਟੇਜਾਂ ਤੋਂ ਇਹਨਾਂ ਨੇ ਐਡੀਆਂ ਐਡੀਆਂ ਗੱਲਾਂ ਕੀਤੀਆਂ। ਅਮਿਤ ਸ਼ਾਹ ਦੇ ਵਿੱਚ ਜੇ ਹਿੰਮਤ ਹੈਗੀ ਆ।
ਨਹੀਂ ਦੁਆਬੀ ਸਾਹਿਬ, ਜੇ ਅੰਮ੍ਰਿਤਪਾਲ ਇਹ ਸਵਾਲ ਕਰਦਾ ਸੀ ਕਿ ਈਨ ਮਨਵਾ ਕੇ ਦਿਖਾਵੇ, ਐ ਨਹੀਂ ਲੱਗਦਾ ਕਿ ਈਨ ਮਨਵਾਤੀ ਅਗਲਿਆਂ ਨੇ ਵੀ ਫੇਰ?
ਈਨ ਤਾਂ ਉਦੋਂ ਹੀ ਮੰਨ ਲਈ ਨਾ ਜਦੋਂ ਸੰਵਿਧਾਨ ਦੀ ਸਹੁੰ ਚੱਕ ਲਈ। ਦੇਖੋ, ਜੰਗੇ ਮੈਦਾਨ ਜਿਹੜਾ, ਜਦੋਂ ਜੰਗੇ ਮੈਦਾਨ 'ਚ ਦੋ ਫੌਜਾਂ ਲੜਦੀਆਂ, ਜਦੋਂ ਦੋ ਪਾਸੇ ਦੀਆਂ ਦੋ ਫੌਜਾਂ ਖੜੀਆਂ ਨੇ, ਇੱਕ ਫੌਜ ਦੇ ਆਪਣੇ ਨਿਸ਼ਾਨ ਆ, ਦੂਜੀ ਫੌਜ ਦੇ ਆਪਣੇ ਨਿਸ਼ਾਨ ਆ। ਉਹ ਜੰਗੇ ਮੈਦਾਨ 'ਚ ਜਦੋਂ ਤੁਸੀਂ ਦੇਖੋ ਦੋ ਫੌਜਾਂ ਆਹਮਣੇ ਸਾਹਮਣੇ ਖੜੀਆਂ ਹੋਣ, ਜੰਗ ਦੀ ਸ਼ੁਰੂਆਤ ਹੋਵੇ, ਜੰਗ ਵਿੱਚ ਵਿੱਚ ਚੱਲ ਵੀ ਰਹੀ ਆ, ਕੌਰਵ ਪਾਂਡਵਾਂ ਨੂੰ ਲੈ ਲਓ, ਮਹਾਭਾਰਤ ਦਾ ਯੁੱਧ ਲੈ ਲਓ। ਹੁਣ ਪਾਂਡਵਾਂ ਦੇ ਵਿੱਚੋਂ ਤੇ ਨਿਕਲ ਕੇ ਜਾ ਕੇ ਜੇ ਕੋਈ ਕੌਰਵਾਂ ਦੇ ਦਰਾਂ ਤੇ ਖੜ ਜਾਵੇ ਵੀ ਮੈਂ ਜੀ ਆਇਆ, ਮੇਰਾ ਮੁੰਡਾ ਤੁਸੀਂ ਫੜ ਲਿਆ ਤੇ ਮੇਰਾ ਮੁੰਡਾ ਛੱਡ ਦਿਓ, ਇਹ ਸ਼ਰਮ ਵਾਲੀ ਗੱਲ ਨਹੀਂ ਹੈ ਕੌਰਵਾਂ ਵਾਸਤੇ ਜਾਂ ਪਾਂਡਵਾਂ ਵਾਸਤੇ, ਹਨਾ? ਜਦੋਂ ਸ਼੍ਰੀ ਕ੍ਰਿਸ਼ਨ ਮਹਾਰਾਜ ਵੀ ਉੱਥੋਂ ਦੀ ਤੁਰੇ ਨੇ, ਅ ਪਾਂਡਵਾਂ ਵਾਲੇ ਪਾਸੇ ਉਦੋਂ ਲੈ ਕੇ ਅਰਜਨ ਦਾ ਰਥ ਤੁਰੇ ਨੇ ਮਹਾਭਾਰਤ ਦੇ ਵਿੱਚ, ਤੇ ਗੱਭੇ ਆ ਕੇ ਖੜ ਗਏ ਨੇ, ਉਸ ਟਾਈਮ ਕਿੱਡੀ ਵੱਡੀ ਦੁਚਿੱਤੀ ਖੜੀ ਹੋਈ ਕਿ ਕੀ ਕ੍ਰਿਸ਼ਨ ਮਹਾਰਾਜ ਉਹਨੂੰ ਅਰਜਨ ਨੂੰ ਲੈ ਕੇ ਕੌਰਵਾਂ ਦੇ ਨਾਲ ਸੁਲਾਹ ਕਰਨ ਜਾ ਰਹੇ ਨੇ। ਉਧਰੋਂ ਕੌਰਵ ਇਹ ਸੋਚਦੇ ਨੇ ਕਿ ਹਾਰ ਮੰਨਣ ਆ ਰਹੇ ਨੇ, ਤੇ ਉਹ ਵਿੱਚ ਖੜ ਕੇ ਜਿਹੜਾ ਉਹ ਗੀਤਾ ਦਾ ਉਪਦੇਸ਼ ਹੋਇਆ ਸਾਰਾ, ਹਨਾ? ਔਰ ਉਧਰੋਂ ਦੀ ਕੌਰਵ ਇਹ ਸੋਚਦੇ ਨੇ ਕਿ ਹੁਣ ਕ੍ਰਿਸ਼ਨ ਜਿਹੜਾ ਹੈਗਾ ਉਹ ਅਰਜਨ ਨੂੰ ਲੈ ਕੇ ਆ ਰਿਹਾ ਮਾਫੀ ਮੰਗਣ। ਇਧਰੋਂ ਪਾਂਡਵ ਇਹ ਸੋਚਦੇ ਨੇ ਕਿ ਸਾਡਾ ਜਿਹੜਾ ਯੋਧਾ ਹੈਗਾ ਉਹ ਭੱਜ ਗਿਆ। ਹੁਣ ਉਸੇ ਸੀਨ ਨੂੰ ਦੇਖੋ ਕਿ ਇਹ ਆਪਣੇ ਆਪ ਨੂੰ ਯੋਧਾ ਦੱਸਦਾ, ਇਹ ਆਪਣੇ ਆਪ ਨੂੰ ਕਹਿੰਦਾ ਅਸੀਂ ਸਿਰ ਦੇਣਾ ਆ, ਅਸੀਂ ਮਰਜੀਵੜਿਆਂ ਦੀਆਂ ਲਿਸਟਾਂ ਬਣਾਉਣੀਆਂ, ਅਸੀਂ ਕੌਮ ਦੀ ਆਜ਼ਾਦੀ ਦੇ ਲਈ ਜੰਗ ਲੜਨੀ ਆ, ਤੇ ਵਿੱਚ ਜਾ ਕੇ ਇਹਦਾ ਪਿਤਾ ਨਿਕਲ ਕੇ ਜਾ ਕੇ ਦੂਜੇ ਪਾਸੇ ਖੜ ਜਾਂਦਾ ਕਿ ਮੇਰੇ ਮੁੰਡੇ ਨੂੰ ਛੱਡੋ ਜੀ। ਕਿਹੜਾ ਮੈਂ ਮੈਂ ਇਹ ਸਿਰਫ ਸਿੰਪਲ ਜਿਹੀ ਗੱਲ ਆ, ਵੈਸੇ ਤਾਂ ਮੈਂ ਅੰਮ੍ਰਿਤਪਾਲ ਦੇ ਚੇਲਿਆਂ ਵਾਸਤੇ ਭੇਡਾਂ ਲਫ਼ਜ਼ ਵਰਤਦਾ ਹੁੰਨਾ, ਪਰ ਮੈਂ ਕਹਿੰਦਾ ਅੰਮ੍ਰਿਤਪਾਲ ਦੇ ਚੇਲੇ ਇਹ ਦੱਸਣ ਕਿ ਚੱਲਦੀ ਜੰਗ ਦੇ ਵਿੱਚ ਹੁਣ ਤੱਕ ਚੁਰਾਸੀ ਤੋਂ ਲੈ ਕੇ ਹੁਣ ਤੱਕ ਦੀ ਜੰਗ, ਚੁਰਾਸੀ ਤੋਂ ਬਾਨਵੇਂ ਤੱਕ ਦੀ ਜੰਗ ਦੇ ਵਿੱਚ ਕਿਹੜਾ ਐਸਾ ਸੂਰਮਾ, ਕਿਹੜਾ ਐਸਾ ਯੋਧਾ ਰਿਹਾ ਹੈਗਾ ਜਿਹੜਾ ਜਾ ਕੇ ਦੁਸ਼ਮਣ ਦੇ ਦਰਾਂ ਤੇ ਖੜਿਆ, ਜਾਂ ਕਿਹੜਾ ਐਸਾ ਯੋਧਾ ਰਿਹਾ ਜਿਹਨੇ ਜਾ ਕੇ ਦੁਸ਼ਮਣਾਂ ਦੀ ਈਨ ਮੰਨੀ? ਇੱਕ ਵੀ ਨਹੀਂ ਹੈਗਾ। ਇੱਥੋਂ ਤੱਕ ਮੈਨੂੰ ਯਾਦ ਆਂਦਾ ਹੈਗਾ ਇੱਕ ਸਿੰਘ ਸਾਹਿਬ ਹੈਗੇ ਨੇ ਜਿਨ੍ਹਾਂ ਨੇ ਕੇਪੀਐਸ ਗਿੱਲ ਦੇ ਮੂੰਹ ਤੇ ਥੱਪੜ ਮਾਰਿਆ ਸੀ
ਹੂੰ
ਚਲਦੀ ਪ੍ਰੈਸ ਕਾਨਫਰੰਸ ਦੇ ਵਿੱਚ। ਸਾਡੇ ਯੋਧੇ ਐਸੇ ਰਹੇ ਨੇ ਜਦੋਂ ਕੇਪੀਐਸ ਗਿੱਲ ਨੇ ਉਹਨਾਂ ਦੇ ਸਿਲੰਡਰ ਦੀ ਗੱਲ ਆਈ ਹੈਗੀ ਆ, ਮੇਰੇ ਖਿਆਲ ਨਾਲ ਉਹਨਾਂ ਦਾ ਭਾਈ ਸਾਹਿਬ ਦਾ ਨਾਮ ਹੈਗਾ ਕਰਮਜੀਤ ਸਿੰਘ ਸ਼ਾਇਦ, ਮੈਨੂੰ ਐਗਜ਼ੈਕਟ ਨਾਮ ਨਹੀਂ ਚੇਤੇ ਆ ਰਿਹਾ।
ਹੂੰ
ਉਹ ਭਾਈ ਸਾਹਿਬ ਲਿਬਰੇਸ਼ਨ ਫੋਰਸ ਦੇ ਵਿੱਚ ਸੀਗੇ। ਲਿਬਰੇਸ਼ਨ ਫੋਰਸ ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਕੇਪੀਐਸ ਗਿੱਲ ਉਹਨਾਂ ਨੂੰ ਘੁਮਾਉਂਦਾ ਰਿਹਾ, ਦੋ ਤਿੰਨ ਮਹੀਨੇ ਉਹਨਾਂ ਨੂੰ ਘੁਮਾਉਂਦਾ ਰਿਹਾ। ਫਿਰ ਕੇਪੀਐਸ ਨੇ ਜਦੋਂ ਇਹ ਦੇਖਿਆ ਵੀ ਹੁਣ ਇਹ ਉਹਨਾਂ ਦੇ ਪਰਿਵਾਰ ਨੂੰ ਆਪਣਾ ਬੰਧਕ ਬਣਾ ਕੇ ਰੱਖਿਆ ਹੋਇਆ ਆਪਣੇ ਕੋਲ, ਤੇ ਕੇਪੀਐਸ ਗਿੱਲ ਇਹ ਚਾਹੁੰਦਾ ਸੀ ਕਿ ਇੱਕ ਵੱਡੀ ਸ਼ਖਸੀਅਤ ਆ, ਮੈਂ ਇਹਨਾਂ ਦਾ ਸਰੈਂਡਰ ਕਰਾਵਾਂ, ਤੇ ਉਹਨਾਂ ਨੇ ਵੀ ਇਹ ਡਿਮਾਂਡ ਰੱਖਤੀ ਕਿ ਮੈਂ ਜੇ ਸਰੈਂਡਰ ਕਰੂੰਗਾ ਤਾਂ ਮੈਂ ਸਰੈਂਡਰ ਕਰੂੰਗਾ ਮੀਡੀਆ ਦੇ ਵਿੱਚ, ਪ੍ਰੈਸ ਦੇ ਵਿੱਚ, ਮੀਡੀਆ ਬੁਲਾ ਤੇ ਮੈਂ ਮੀਡੀਆ 'ਚ। ਕੇਪੀਐਸ ਗਿੱਲ ਪੁੱਠੀਆਂ ਛਾਲਾਂ ਮਾਰੇ ਵੀ ਇਹ ਤਾਂ ਕਮਾਲ ਹੀ ਹੋ ਗਿਆ, ਹਨਾ? ਇੱਕ ਵੱਡਾ ਜਰਨੈਲ ਖਾਲਸਾਈ ਫੌਜ ਦਾ, ਹਨਾ, ਲਿਬਰੇਸ਼ਨ ਫੋਰਸ ਦਾ ਜਾਂ ਉਧਰੋਂ ਦੀ ਕਮਾਂਡੋ ਫੋਰਸ ਦਾ, ਉਹ ਮੇਰੇ ਸਾਹਮਣੇ ਸਰੈਂਡਰ ਕਰੂਗਾ।
ਜੀ,
ਚਲਦੀ ਪ੍ਰੈਸ ਕਾਨਫਰੰਸ ਦੇ ਵਿੱਚ ਜਦੋਂ ਉਹ ਸਿੰਘ ਸਾਹਿਬ ਖੜੇ ਹੋਏ, ਖੜੇ ਹੋ ਕੇ ਤੇ ਉਹਨਾਂ ਨੇ ਕਹਿਣਾ ਸ਼ੁਰੂ ਕੀਤਾ ਵੀ ਕੇਪੀਐਸ ਗਿੱਲ ਨੇ ਮੇਰਾ ਪਰਿਵਾਰ ਜਿਹੜਾ ਹੈਗਾ ਉਹ ਰੱਖਿਆ ਹੋਇਆ ਗਨ ਪੁਆਇੰਟ ਤੇ। ਦੇਖੋ, ਇਹ ਗੱਲ ਬਹੁਤ ਵੱਡੀ ਆ, ਇੱਕ ਜਰਨੈਲ ਦਾ ਪਰਿਵਾਰ ਗਨ ਪੁਆਇੰਟ ਤੇ ਰੱਖਿਆ ਹੋਵੇ।
ਔਰ ਕੇਪੀਐਸ ਗਿੱਲ ਦਾ ਪੂਰਾ ਇਸ਼ਾਰਾ ਹੋਵੇ ਵੀ ਜੇ ਇਹ ਬੰਦਾ ਆਪਣੇ ਲਿਖੇ ਹੋਏ ਬਿਆਨ ਤੋਂ ਮਾੜਾ ਮੋਟਾ ਇੱਧਰ ਉੱਧਰ ਹੋਇਆ ਤੇ ਇਹਦਾ ਪਰਿਵਾਰ ਉਡਾ ਦਿਓ, ਉਦੋਂ ਹੀ ਨਾਲ ਦੀ ਨਾਲ ਉਡਾ ਦਿਓ। ਲਿਖਤੀ ਬਿਆਨ ਮਿਲਿਆ, ਉਹ ਕਹਿੰਦੇ ਮੈਂ ਲਿਖਤੀ ਬਿਆਨ ਪੜ੍ਹਨਾ ਨਹੀਂ। ਮੀਡੀਆ 'ਚ ਖੜੇ ਹੋ ਗਏ। ਜਦੋਂ ਉਹਨਾਂ ਨੇ ਬੋਲਣਾ ਸ਼ੁਰੂ ਕੀਤਾ, ਇਹ ਨਾਲ ਕੇਪੀਐਸ ਗਿੱਲ ਬੈਠਿਆ। ਕੇਪੀਐਸ ਗਿੱਲ ਉਹਨਾਂ ਦਾ ਜਦੋਂ ਹੱਥ ਫੜ ਕੇ ਉਹਨਾਂ ਨੂੰ ਬਿਠਾਉਣ ਦੀ ਕੋਸ਼ਿਸ਼ ਕਰਦਾ, ਜਦੋਂ ਕੇਪੀਐਸ ਗਿੱਲ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਹੋਣ ਲੱਗ ਗਈ, ਉਹਨਾਂ ਨੇ ਟਿਕਾ ਕੇ ਬੇਇੱਜ਼ਤੀ ਕੀਤੀ, ਸਾਹਮਣੇ ਖੜ ਕੇ ਕੀਤੀ, ਮੀਡੀਆ ਦੇ ਵਿੱਚ ਕੀਤੀ। ਤੇ ਜਦੋਂ ਫੜ ਕੇ ਕੇਪੀਐਸ ਗਿੱਲ ਬਾਂਹ ਥੱਲੇ ਕਰਦਾ, ਭਾਈ ਸਾਹਿਬ ਲਫੈੜਾ ਚੱਕਦੇ ਨੇ। ਹਾਲਾਂਕਿ ਕੁਝ ਕਹਿੰਦੇ ਨੇ ਕਿ ਲਫੈੜਾ ਮਾਰਤਾ, ਕੁਝ ਕਹਿੰਦੇ ਨੇ ਨਹੀਂ ਮਾਰਿਆ। ਪਰ ਗੱਲ ਨੂੰ ਸਮਝਣਾ ਇਹ ਆ ਕਿ ਇੱਕ ਪਾਸੇ ਉਹ ਬੈਠਿਆ ਜੱਲਾਦ ਕੇਪੀਐਸ ਗਿੱਲ, ਜਿਹਨੂੰ ਅਸੀਂ ਪੂਚੜ ਕਹਿੰਦੇ ਆ, ਜਿਹੜੇ ਟੋਟੇ ਕਰ ਕਰਕੇ ਲੂਣ ਪਾਉਂਦਾ ਰਿਹਾ ਸਾਡੇ ਲੋਕਾਂ, ਸਾਡੇ ਸਿੰਘਾਂ ਦੇ, ਸਾਡੇ ਯੋਧਿਆਂ ਦੇ।
ਹੂੰ।
ਉਹਦੀ ਗਨ ਪੁਆਇੰਟ ਤੇ ਸਿੰਘ ਸਾਹਿਬ ਦਾ ਪਰਿਵਾਰ ਸੀ।
ਹੂੰ।
ਠੀਕ ਹੈ ਜੀ। ਉਸ ਤੋਂ ਬਾਅਦ ਵੀ ਯੋਧਾ ਖੜਾ ਹੋ ਕੇ ਉਹਦੇ ਮੂੰਹ ਤੇ ਇੱਕ ਤਾਂ ਮੇਰੇ ਖਿਆਲ ਨਾਲ ਮੈਂ ਉਹਨਾਂ ਨੂੰ ਦੋ ਸਾਲ ਪਹਿਲਾਂ ਮਿਲਿਆ ਸੀ, ਉਹ ਮੈਨੂੰ ਕਹਿੰਦੇ ਸੀਗੇ, ਕਹਿੰਦੇ ਥੱਪੜ ਤਾਂ ਮੈਂ ਚੱਕਿਆ ਹੀ ਚੱਕਿਆ ਸੀਗਾ, ਜਿਹੜੀ ਗੱਲ ਮੀਡੀਆ 'ਚ ਨਹੀਂ ਆਈ। ਕਹਿੰਦੇ ਮੈਂ ਉੱਥੇ ਉਹਨੂੰ ਵਰਬਲੀ ਕਿਹਾ ਕਿ ਇੱਥੇ ਮੈਂ ਮੀਡੀਆ ਦੇ ਵਿੱਚ ਤੇਰੇ ਮੂੰਹ ਤੇ ਥੁੱਕ ਦੇਣਾ।
ਹੂੰ।
ਦੂਜੇ ਪਾਸੇ ਹੁਣ ਆ ਜਾਈਏ ਇਹਨਾਂ ਤੇ ਜਿਹੜੇ ਅੱਜ ਦੇ ਖਾਲਿਸਤਾਨੀ ਯੋਧੇ ਬਣਦੇ ਆਪਣੇ ਆਪ।
ਹੂੰ।
ਚਾਰ ਦਿਨਾਂ ਦੀ ਕੈਦ ਕੱਟੀ, ਕੋਈ ਟੌਰਚਰ ਨਹੀਂ ਹੋਇਆ, ਐਨਐਸਏ ਲੱਗੀ ਆ। ਐਨਐਸਏ ਇੱਕ ਰਾਜਨੀਤਿਕ ਕੈਦ ਆ ਜਿਹਦੇ 'ਚ ਨਾ ਇੰਟਰੋਗੇਸ਼ਨ ਹੁੰਦਾ, ਨਾ ਜਿਹਦੇ ਵਿੱਚ ਰਿਮਾਂਡ ਲਿਆ ਜਾਂਦਾ, ਇਹ ਸਿਰਫ ਇੱਕ ਰਾਜਨੀਤਿਕ ਕੈਦ ਆ। ਉਸ ਰਾਜਨੀਤਿਕ ਕੈਦ ਤੋਂ ਬਚਣ ਦੇ ਵਾਸਤੇ ਖੂਨ ਦੀਆਂ ਟੱਟੀਆਂ ਲੱਗ ਗਈਆਂ, ਪਿਛਲੇ ਦਿਨਾਂ 'ਚ ਮੀਡੀਆ 'ਚ ਚੱਲਿਆ, ਭੁੱਖ ਹੜਤਾਲਾਂ ਹੋ ਗਈਆਂ। ਸੰਵਿਧਾਨ ਦੀ ਸਹੁੰ ਚੱਕ ਕੇ ਦੁਸ਼ਮਣ ਦਾ ਸੰਵਿਧਾਨ, ਜਿਹਦੇ ਇਸ ਜੰਗ ਨੂੰ ਏਦਾਂ ਸਮਝ ਲਓ ਕਿ ਤੁਸੀਂ ਲੜ ਰਹੇ ਹੋ ਜੰਗੇ ਆਜ਼ਾਦੀ, ਇੱਕ ਪਾਸੇ ਭਾਰਤੀ ਫੌਜਾਂ, ਇੱਕ ਪਾਸੇ ਤੁਸੀਂ ਖਾਲਿਸਤਾਨੀ ਫੌਜਾਂ। ਹੁਣ ਭਾਰਤੀ ਫੌਜਾਂ ਦਾ ਸੰਵਿਧਾਨ ਇੱਕ ਤਰੀਕੇ ਨਾਲ ਇਹਨਾਂ ਦਾ ਦੁਸ਼ਮਣ ਦਾ ਸੰਵਿਧਾਨ ਹੋਇਆ, ਇਹਨਾਂ ਨੇ ਜਾ ਕੇ ਦੁਸ਼ਮਣ ਦੇ ਸੰਵਿਧਾਨ ਦੀ ਸਹੁੰ ਚੱਕ ਲਈ। ਆ ਹੁਣ ਪੰਦਰਾਂ ਤਰੀਕ ਆ ਗਈ, ਪੰਦਰਾਂ ਤਰੀਕ ਨੂੰ ਇਹਨਾਂ ਨੇ ਤਿਰੰਗੇ ਨੂੰ ਸਲੂਟ ਮਾਰਨੀ ਹੈ ਐਮਪੀ ਸਾਹਿਬ ਨੇ ਜੇਲ੍ਹ ਦੇ ਅੰਦਰ। ਜੇਲ੍ਹ ਦੇ ਅੰਦਰ ਪੰਦਰਾਂ ਅਗਸਤ ਦਾ ਪ੍ਰੋਗਰਾਮ ਵੀ ਹੋਣਾ, ਜੇਲ੍ਹ ਦੇ ਅੰਦਰ ਮਠਾਈਆਂ ਵੀ ਵੰਡੀਆਂ ਜਾਣੀਆਂ, ਤੇ ਜੇਲ੍ਹ ਦੇ ਅੰਦਰ ਮੌਜੂਦਾ ਐਮਪੀ ਵੀ ਹੋਣਾ, ਤੇ ਚੀਫ ਗੈਸਟ ਤਾਂ ਮੌਜੂਦਾ ਐਮਪੀ ਹੋਊਗਾ।
ਹੂੰ।
ਤੁਸੀਂ ਦੇਖੋ ਬਸ ਸਹੀ ਚੱਲ ਕੀ ਰਿਹਾ। ਇਹ ਤਾਂ ਹਾਲੋ ਹਾਲਾਤ ਸਾਡੇ ਉਹ ਬਣ ਗਏ ਨੇ ਕਿ ਕਬੂਤਰ ਇਹ ਸੋਚਦਾ ਆਪਣੀਆਂ ਅੱਖਾਂ ਬੰਦ ਕਰਕੇ ਵੀ ਬਿੱਲੀ ਗਾਇਬ ਹੋ ਗਈ, ਹੁਣ ਬਿੱਲੀ ਦਾ ਕੋਈ ਸਿਆਪਾ ਨਹੀਂ। ਉਹੀ ਹਾਲ ਪੰਜਾਬੀਆਂ ਦਾ ਹੋਇਆ ਪਿਆ। ਆ ਜਿਹੜੀ ਫੋਟੋ ਤੇ ਮੇਨ ਗੱਲ, ਜਿਹੜੀ ਫੋਟੋ ਤੋਂ ਗੱਲ ਸ਼ੁਰੂ ਸੀ, ਹੁਣ ਫੋਟੋ ਫੋਟੋ ਦੇ ਵਿੱਚ ਜਿੰਨੇ ਵੀ ਬਾਗੀ ਨੇਤਾ ਬੈਠੇ ਨੇ, bibijagirkaur ਸਭ ਤੋਂ ਮੇਨ, bibijagirkaur ਤਾਂ ਭਾਜਪਾ ਦੇ ਵਿੱਚ ਸ਼ਾਮਲ ਨੇ, ਡੰਕੇ ਦੀ ਚੋਟ ਤੇ ਉਹ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ, ਠੋਕ ਕੇ ਸ਼ਾਮਲ ਸ਼ਾਮਲ ਹੋਏ ਨੇ ਭਾਜਪਾ। ਫਿਰ ਇਹਨਾਂ ਦਾ ਵਕੀਲ ਰਾਜਦੇਵ ਸਿੰਘ ਖਾਲਸਾ, ਉਹਦੇ ਮੈਂ ਸਬੂਤ ਜਨਤਕ ਕੀਤੇ ਸੀਗੇ। ਰਾਜਦੇਵ ਸਿੰਘ ਖਾਲਸਾ ਕਿਉਂ ਨਹੀਂ ਮੈਨੂੰ ਜਵਾਬ ਦਿੰਦਾ, ਕਿਉਂ ਨਹੀਂ ਆ ਕੇ ਕੋਰਟ ਦੇ ਵਿੱਚ ਕਹਿੰਦਾ ਕਿ ਦੁਆਬੀ ਝੂਠ ਬੋਲਦਾ, ਮੈਂ ਕਦੀ ਭਾਜਪਾ ਦੇ ਵਿੱਚ ਸ਼ਾਮਲ ਨਹੀਂ ਹੋਇਆ।
ਇਹਨਾਂ ਦਾ ਵਕੀਲ ਭਾਜਪਾ ਦਾ, ਇਹਨਾਂ ਦੇ ਨਾਲ ਗੋਡੇ, ਇਹਨਾਂ ਦੀ ਰਾਜਮਾਤਾ ਦੇ ਨਾਲ, ਅੰਮ੍ਰਿਤਪਾਲ ਦੀ ਮਾਤਾ ਦੇ ਨਾਲ ਗੋਡੇ ਨਾਲ ਗੋਡਾ ਜੋੜਨ ਵਾਲੀ bibijagirkaur ਭਾਜਪਾ ਤੋਂ। ਇਹ ਦਿੱਲੀ ਜਾਂਦੇ ਆ, ਦਿੱਲੀ ਕਮੇਟੀ, ਦਿੱਲੀ ਕਮੇਟੀ ਸਾਰੀ ਭਾਜਪਾ ਦੀ। ਹੁਣ ਰਹਿ ਕੀ ਗਿਆ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਹੁਣ ਰਹਿ ਕੀ ਗਿਆ, ਬਚਿਆ ਕੀ ਆ, ਸਮਝਣ ਸਮਝਾਉਣ ਵਾਲੀ ਗੱਲ ਹੀ ਕੀ ਬਚੀ ਆ। ਫਿਰ ਇਹਨਾਂ ਦਾ ਬਾਪੂ ਜਾ ਕੇ ਅਮਿਤ ਸ਼ਾਹ ਦੇ ਗੋਡੇ ਫੜਨ ਨੂੰ ਤਿਆਰ ਆ, ਸਰਬਜੀਤ ਸਿੰਘ ਨਾਲ ਲੈ ਕੇ ਜਾਂਦਾ।
ਐ ਐ ਪ੍ਰਤੀਤ ਨਹੀਂ ਹੋ ਰਿਹਾ, ਐਦਾਂ ਪ੍ਰਤੀਤ ਨਹੀਂ ਹੋ ਰਿਹਾ ਸਰਬਜੀਤ ਸਿੰਘ ਖਾਲਸਾ ਵਿਚੋਲਗੀ ਕਰਦੇ ਪਏ ਨੇ, ਮਤਲਬ ਉਧਰੋਂ ਵੀ ਹੈਲਪ ਕਰਦੇ ਪਏ ਨੇ ਤੇ ਇਧਰੋਂ ਵੀ ਉਹਨਾਂ ਨੂੰ ਕੁਝ ਇੰਡੀਕੇਸ਼ਨਸ ਹੋ ਰਹੀਆਂ ਨੇ, ਵਿਚੋਲੇ ਜੇ ਬਣੇ ਪ੍ਰਤੀਤ ਹੋ ਰਹੇ ਆ, ਤੁਹਾਨੂੰ ਕੀ ਲੱਗਦਾ?
ਸਰਬਜੀਤ ਸਿੰਘ ਖਾਲਸਾ, ਦੇਖੋ ਸਰਬਜੀਤ ਸਿੰਘ ਖਾਲਸਾ ਦੇ ਪਿਤਾ ਜੀ, ਮੈਂ ਕਹਿੰਦਾ ਸ਼ੀਸ਼ ਝੁਕਦਾ ਉਹਨਾਂ ਦੇ ਸਾਹਮਣੇ, ਉਹਨਾਂ ਨੇ ਕੌਮ ਦੀ ਡਿੱਗੀ ਹੋਈ ਪੱਗ ਜਿਹੜੀ ਆ ਮੁੜ ਕੌਮ ਦੇ ਸਿਰ ਤੇ ਰੱਖੀ, ਉਹਨਾਂ ਦਾ ਐਕਸ਼ਨ ਬਹੁਤ ਵੱਡਾ ਆ। ਪਰ ਸਰਬਜੀਤ ਸਿੰਘ ਖਾਲਸਾ ਵਾਸਤੇ ਮੈਂ ਜਿਹੜਾ ਉਹਨਾਂ ਨੇ ਪਿੱਛੇ ਬਿਆਨ ਦਿੱਤਾ ਨਾ ਇੱਕ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਸੰਘਰਸ਼ ਨੂੰ ਉਹ ਕਿਸ ਤਰੀਕੇ ਨਾਲ ਦੇਖਦੇ ਨੇ ਤੇ ਚੁਰਾਸੀ ਤੋਂ ਬਾਨਵੇਂ ਤੱਕ ਦੇ ਸੰਘਰਸ਼ ਨੂੰ ਕਿਸ ਤਰੀਕੇ ਨਾਲ ਦੇਖਦੇ ਨੇ, ਤੇ ਉਹਨਾਂ ਨੇ ਉੱਥੇ ਇੱਕ ਟਿੱਪਣੀ ਕੀਤੀ ਆ, ਮੈਂ ਕਹਿੰਦਾ ਕਿ ਨਲਾਇਕ ਲਫ਼ਜ਼ ਤੋਂ ਵੱਧ ਮੇਰੇ ਕੋਲ ਉਹਨਾਂ ਵਾਸਤੇ ਹੈ ਨਹੀਂ। ਤੁਸੀਂ ਕੌਮ ਨੂੰ ਖਾਲਿਸਤਾਨ ਦੇ ਨਾਮ ਤੇ, ਖਾਲਿਸਤਾਨੀ ਏਜੰਡੇ ਤੇ ਤੁਸੀਂ ਕੌਮ ਤੋਂ ਵੋਟਾਂ ਲੈਂਦੇ ਹੋ, ਤੁਸੀਂ ਖਾਲਿਸਤਾਨ ਦੇ ਨਾਮ ਤੇ ਜਿੱਤਦੇ ਹੋ, ਕੌਮ ਤੁਹਾਨੂੰ ਐਮਪੀ ਬਣਾਉਂਦੀ ਹੈ, ਤੇ ਤੁਸੀਂ ਆਂਦੇ ਸਾਰੀ ਉਹ ਪੂਰੇ ਦੇ ਪੂਰੇ ਸੰਘਰਸ਼ ਦੇ ਸਿਰ 'ਚ ਸੁਆਹ ਪਾ ਦਿੰਦੇ ਹੋ ਕਿ ਮੈਂ ਜੀ ਉਹ ਸਾਡਾ ਜੀ ਸੰਤ ਬਾਬਾ ਜਰਨੈਲ ਸਿੰਘ ਜੀ ਜਿਹੜੀ ਫਾਈਟਿੰਗ ਦੀ ਆਈਡੀਓਲੋਜੀ ਆ, ਮੈਂ ਉਹਦੇ ਨਾਲ ਸਹਿਮਤ ਨਹੀਂ ਹੈਗਾ, ਮੈਂ ਜੀ ਟੇਬਲ ਟਾਕ ਦੇ ਵਿੱਚ ਸਹਿਮਤ ਹਾਂ। ਕਹਿੰਦੇ ਨੇ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲਿਆਣਾ। ਉਹ ਯਾਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲਿਆਣਾ ਕੋਈ ਬੱਚਿਆਂ ਦਾ ਖੇਲ ਪਿਆ, ਜਵਾਕਾਂ ਦਾ ਖੇਡ ਹੈ, ਕੋਈ ਗਿੱਲੀ ਡੰਡਾ ਨਹੀਂ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲਿਆਣਾ। ਤੁਹਾਡੇ ਤੋਂ ਤਾਂ ਆਹ ਜਿਹੜਾ ਆਪਣੇ ਹੱਥ ਵਸ ਹੈਗਾ ਪੰਜਾਬ, ਇਹਦੀ ਉਹ ਨਹੀਂ ਗੱਲ ਕੀਤੀ ਜਾਂਦੀ ਪਈ। ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੇ ਹੋ, ਖੈਬਰ ਪਖਤੂਨ ਜਾ ਕੇ ਕਿਹਨੇ ਲੜਨਾ?
ਅੱਛਾ, ਮੈਂ ਮੈਂ ਇੱਥੇ ਨਾ ਉਹ ਰੈਫਰੈਂਸ ਦੇਣੀ ਚਾਹੁੰਦਾ। ਮੈਂ
ਇੱਕ ਮਿੰਟ, ਮੈਂ ਮੈਂ ਥੋੜੀ ਜਿਹੀ ਇੱਥੇ ਗੱਲ ਕਿਉਂਕਿ ਰਹਿ ਜਾਣੀ ਆ। ਸਰਬਜੀਤ ਸਿੰਘ ਖਾਲਸਾ ਕਹਿੰਦੇ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲਿਆਉਣਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੇ ਕੰਮ ਕਰਨਾ ਤੇ ਕਰਨਾ ਟੇਬਲ ਟਾਕ ਨਾਲ। ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਉਹ ਖੈਬਰ ਪਖਤੂਨ ਹੈਗਾ ਜਾਂ ਉਧਰ ਪਰਲੇ ਪਾਸੇ ਜਿਹੜਾ ਅਫਗਾਨਿਸਤਾਨ ਤੱਕ, ਉੱਥੇ ਤਾਂ ਜਵਾਕ ਵੀ ਸੰਤਾਲੀਆਂ ਚੱਕੀ ਫਿਰਦੇ ਨੇ, ਉਹਨਾਂ ਦੇ ਤਾਂ ਭੱਜਣਾ ਦੇ ਢੂਈ ਤੇ ਮਾਰਨੀਆਂ ਨੇ, ਔਰ ਸੰਤਾਲੀ ਤੋਂ ਘੱਟ ਉਹ ਗੱਲ ਨਹੀਂ ਕਰਦੇ। ਤੇ ਇਹਨਾਂ ਇਹ ਜਾ ਕੇ ਉਹਨਾਂ ਦੇ ਨਾਲ ਟੇਬਲ ਟਾਕ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲਿਆਉਣਗੇ। ਕੀ ਜਵਾਕਾਂ ਵਾਲੀਆਂ ਗੱਲਾਂ ਨੇ, ਤੇ ਲੋਕੀ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇੱਥੇ ਚੱਲ ਕੀ ਰਿਹਾ, ਕੋਈ ਮਦਾਰੀ ਦਾ ਤਮਾਸ਼ਾ ਚੱਲ ਰਿਹਾ ਹੈ, ਚੱਲ ਕੀ ਰਿਹਾ। ਇਹਨਾਂ ਗੱਲਾਂ ਤੇ ਸਾਡੇ ਜਿਹੜੇ ਭੋਲੇ ਨੌਜਵਾਨ ਨੇ ਜਾਂ ਭੋਲੇ ਲੋਕ ਨੇ, ਉਹ ਇਹਨਾਂ ਗੱਲਾਂ ਤੇ ਤਾਲੀਆਂ ਮਾਰਦੇ ਨੇ।
ਪਖਤੂਨਾਂ ਤੋਂ ਰਾਜ ਲੈਣਾ ਕੋਈ ਥਾਲਾ ਜੀ ਦਾ ਫਾੜਾ ਪਿਆ? ਨਲਵੇ ਵਰਗਾ ਸ਼ੇਰ ਜਵਾਨ ਲੱਗਿਆ ਸੀ ਉਹਨਾਂ ਤੋਂ ਰਾਜ ਖੋਹਣ ਚ। ਦੁਨੀਆ 'ਚ ਇੱਕੋ ਇੱਕ ਨਲਵਾ ਹੀ ਆ ਜਿਹੜਾ ਸ਼ੇਰ ਦਾ ਜਬਾੜਾ ਪਾੜਨ ਵਾਲਾ ਉਹਨਾਂ ਤੋਂ ਰਾਜ ਖੋਹੰਦਾ, ਜਿਹੜਾ ਸ਼ੇਰ ਦਾ ਜਬਾੜਾ ਪਾੜਦਾ ਉਹ ਉਹਨਾਂ ਤੋਂ ਰਾਜ ਖੋਹੰਦਾ। ਤੇ ਇਹ ਕਹਿੰਦੇ ਜੀ ਟੇਬਲ ਟਾਕ ਕਰਨੀ ਹੈ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲਿਆਉਣਾ।
ਹੂੰ।
ਉਹਨਾਂ ਨੂੰ ਸੰਤਾਲੀਆਂ ਚਲਾਉਣ ਦੀ ਲੋੜ ਨਹੀਂ ਪੈਣੀ, ਉਹਨਾਂ ਨੇ ਚਪੇੜਾਂ ਮਾਰ ਮਾਰ ਕੇ ਭਜਾ ਦੇਣੇ ਆ ਜਿਸ ਹਿਸਾਬ ਦੇ ਉਹ ਲੜਾਕੇ ਨੇ। ਜੀ, ਤੁਸੀਂ ਸਵਾਲ ਪੁੱਛ ਰਹੇ ਸੀਗੇ।
ਮੈਂ ਮੈਂ ਬਿਲਕੁਲ ਉਹ ਇੱਕ ਰੈਫਰੈਂਸ ਦੇਣੀ ਚਾਹੁੰਦਾ, ਕਿਉਂਕਿ ਜਦੋਂ ਇਹ ਬਿਆਨ ਨਸ਼ਰ ਹੋਇਆ ਸੀਗਾ ਸਰਬਜੀਤ ਖਾਲਸਾ ਦਾ, ਉਸ ਵੇਲੇ ਮਾਨ ਸਿੰਘ ਅਕਾਲੀ ਨਾਂ ਦੇ ਇੱਕ ਨਿਹੰਗ ਨੇ, ਉਹਨਾਂ ਨੇ ਵੀ ਬੜੀ ਸਿੱਧੀ ਇੱਕ ਸਪਸ਼ਟ ਗੱਲ ਕਹਿ ਦਿੱਤੀ ਸੀ ਆਪਣੇ ਇੱਕ ਇੰਟਰਵਿਊ ਦੇ ਵਿੱਚ, ਕਹਿੰਦੇ ਕਿ ਇਹ ਦੇਸ਼ ਵਾਸਤੇ ਜਾਂ ਪੰਜਾਬ ਵਾਸਤੇ ਜਾਂ ਆਪਣੀ ਕੌਮ ਵਾਸਤੇ ਕੁਝ ਕਰਨ ਨਹੀਂ ਆਏ। ਸਰਬਜੀਤ ਸਿੰਘ ਖਾਲਸਾ ਨੂੰ ਕਹਿ ਰਹੇ ਸੀ, ਕਹਿੰਦੇ ਸਿਰਫ ਆਪਣੀ ਗਰੀਬੀ ਦੂਰ ਕਰਨ ਲਈ ਆਏ। ਇਹ ਆਪਣੇ ਆਪ 'ਚ ਬਹੁਤ ਵੱਡਾ ਬਿਆਨ ਹੈ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਕਾਰਜਕਾਲ ਨੂੰ ਲੈ ਕੇ, ਜੋ ਕੁਝ ਐਮਪੀ ਬਣਨ ਤੋਂ ਬਾਅਦ ਹੁਣ ਤੱਕ ਸਰਬਜੀਤ ਸਿੰਘ ਖਾਲਸਾ ਨੇ ਕੀਤਾ, ਤੁਹਾਨੂੰ ਕੀ ਲੱਗਦਾ?
ਇੱਕ ਇੱਕ ਚੀਜ਼ ਮੈਂ ਅੱਜ ਜਨਤਕ ਕਰਦਾ ਸਰਬਜੀਤ ਸਿੰਘ ਖਾਲਸਾ ਦੇ ਬਾਰੇ, ਹਾਲਾਂਕਿ ਇਹ ਚੀਜ਼ ਬਹੁਤ ਪੁਰਾਣੀ ਆ। ਸਰਬਜੀਤ ਸਿੰਘ ਖਾਲਸਾ ਕਹਿੰਦੇ ਨੇ ਕਿ ਇਹਨਾਂ ਨੇ ਕੌਮ ਦੇ ਹੱਕ ਦਿਵਾਣੇ ਨੇ, ਇਹਨਾਂ ਨੇ ਪੰਜਾਬੀਆਂ ਦੇ ਹੱਕ ਦਿਵਾਣੇ ਨੇ। ਸਰਬਜੀਤ ਸਿੰਘ ਖਾਲਸਾ ਜੀ ਦੇ ਬ੍ਰਦਰ ਨੇ ਆਸਟ੍ਰੇਲੀਆ ਦੇ ਵਿੱਚ ਸ਼ਾਇਦ ਰਹਿੰਦੇ ਨੇ, ਠੀਕ ਆ, ਉਹਨਾਂ ਦੀ ਸਿਸਟਰ ਇੱਥੇ ਰਹਿੰਦੀ ਆ। ਜਿਹੜਾ ਇਹਨਾਂ ਦਾ ਖਾਨਦਾਨੀ ਮਕਾਨ ਆ ਜਿੱਥੇ ਇਹ ਰਹਿੰਦੇ ਨੇ, ਉਸ ਮਕਾਨ ਦਾ ਕੋਰਟ ਦੇ ਵਿੱਚ ਕੇਸ ਚੱਲਦਾ, ਤਿੰਨੋਂ ਭੈਣ ਭਰਾਵਾਂ ਦਾ ਆਪਸ ਦੇ ਵਿੱਚ ਡਿਸਪਿਊਟ ਆ ਤੇ ਉਹ ਦੋ ਭੈਣ ਭਰਾ ਸਰਬਜੀਤ ਸਿੰਘ ਖਾਲਸਾ ਤੋਂ ਆਪਣਾ ਹੱਕ ਮੰਗਦੇ ਆ ਤੇ ਉਹ ਕੇਸ ਕੋਰਟ ਦੇ ਵਿੱਚ ਚੱਲਦਾ। ਸਰਬਜੀਤ ਸਿੰਘ ਖਾਲਸਾ ਦੇ ਬ੍ਰਦਰ ਦੇ ਨਾਲ ਤੁਸੀਂ ਗੱਲ ਕਰਕੇ ਦੇਖੋ, ਉਹ ਸ਼ਾਇਦ ਇਸ ਚੀਜ਼ ਨੂੰ ਦੱਸਣਗੇ।
ਹੂੰ।
ਗੱਲ ਤਾਂ ਹੋ ਰਹੀ ਹੈ ਕੌਮ ਦੇ ਹੱਕ ਦਿਵਾਉਣ ਦੀ, ਲੋਕਾਂ ਦੇ ਹੱਕ ਦਿਵਾਉਣ ਦੀ। ਆਪਣੇ ਹੀ ਸਗੇ ਭੈਣ ਭਰਾ ਦੇ ਨਾਲ ਆਪਣੇ ਹੀ ਪੁਸ਼ਤੈਨੀ ਘਰ ਦਾ ਕੋਰਟ ਦੇ ਵਿੱਚ ਕੇਸ ਚੱਲਦਾ ਜੀ।
ਹੂੰ।
ਇਹਨਾਂ ਨੇ ਹੱਕ ਦਿਵਾਉਣੇ ਨੇ ਲੋਕਾਂ ਦੇ, ਕਮਾਲ ਦੀ ਗੱਲ ਨਹੀਂ ਹੈਗੀ। ਜੇ ਇਹ ਸਰਬਜੀਤ ਸਰਬਜੀਤ ਸਿੰਘ ਖਾਲਸਾ ਦੇ ਭਰਾ ਦੇ ਲਫ਼ਜ਼ ਨੇ ਇਹ, ਉਹਨਾਂ ਦੇ ਨਾਲ ਗੱਲ ਹੋਈ, ਉਹ ਕਹਿੰਦੇ ਜੀ ਸਾਡਾ ਤਾਂ ਇਹਨਾਂ ਦੇ ਨਾਲ ਡਿਸਪਿਊਟ ਚੱਲਦਾ, ਇਹ ਕੌਮ ਦੇ ਹੱਕ ਦਿਵਾਉਣ ਦੀ ਗੱਲ ਕਰਦੇ ਨੇ। ਤੇ ਤੁਸੀਂ ਉਹਨਾਂ ਦੇ ਨਾਲ ਗੱਲ ਕਰਕੇ ਇਸ ਚੀਜ਼ ਨੂੰ ਵੈਰੀਫਾਈ ਕਰ ਸਕਦੇ ਹੋ, ਤੁਸੀਂ ਇਸ ਚੀਜ਼ ਤੇ ਸਪੈਸ਼ਲ ਇੰਟਰਵਿਊ ਵੀ ਕਰ ਸਕਦੇ ਹੋ, ਮੈਂ ਤੁਹਾਨੂੰ ਨੰਬਰ ਪ੍ਰੋਵਾਈਡ ਕਰਾ ਦਾਂਗਾ ਵੀ
ਜੀ।
ਹੱਕ ਦਿਵਾਉਣ ਦੀ ਗੱਲ ਹੁੰਦੀ ਆਮ ਲੋਕਾਂ ਦੇ, ਆਪਣੀ ਭੈਣ ਭਰਾ ਦਾ ਹੱਕ ਦੱਬੀ ਬੈਠੇ ਨੇ, ਇਹ ਲੋਕਾਂ ਦੇ ਹੱਕ ਦਿਵਾਉਣਗੇ? ਇਹ ਤਾਂ ਘਰ ਭਰਨ ਦੀ ਖੇਡ ਆ। ਸਰ ਇਹ ਜਿਹੜਾ ਨਿਹੰਗ ਸਿੰਘ ਹੈਗੇ ਆ, ਢਾਡੀ ਮਾਨ ਹੋਣੀ, ਢਾਡੀ ਮਾਨ ਹੋਣਾਂ ਨੇ ਜਦੋਂ ਇਹ ਬਿਆਨ ਦਿੱਤਾ, ਢਾਡੀ ਮਾਨ ਹੋਣਾਂ ਨੇ ਪਹਿਲਾਂ ਵੀ ਇੱਕ ਵਾਰੀ ਅੰਮ੍ਰਿਤਪਾਲ ਦੇ ਉੱਤੇ ਇੱਕ ਬਿਆਨ ਦਿੱਤਾ ਸੀ, ਫਿਰ ਢਾਡੀ ਮਾਨ ਹੋਣਾਂ ਨੂੰ ਇਹਦਾ ਝੁੰਡ ਬਣਾ ਕੇ ਝੁੰਡ ਬਣਾ ਕੇ ਅਟੈਕ ਕਰਦੇ ਨੇ। ਢਾਡੀ ਮਾਨ ਹੋਣਾਂ ਨੂੰ ਇਹਨਾਂ ਨੇ ਇਸ ਲੈਵਲ ਤੇ ਜਲੀਲ ਕੀਤਾ। ਇਹਨਾਂ ਦੀ ਲੜਾਈ ਪਤਾ ਕੀ ਆ, ਇਹ ਲੜਦੇ ਕਿੱਦਾਂ ਨੇ? ਅੰਮ੍ਰਿਤਪਾਲ ਐਂਡ ਬਘੇਲਾ ਗੈਂਗ ਜਿਹੜਾ ਹੈਗਾ, ਜਿਹੜੇ ਅੰਮ੍ਰਿਤਪਾਲ ਨੂੰ ਜਥੇਦਾਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਲੜਦੇ ਕਿਵੇਂ ਨੇ? ਇਹ ਪਹਿਲਾਂ ਲੱਭਦੇ ਨੇ ਕਿ ਤੁਹਾਡੇ ਬੱਚੇ ਕਿੱਥੇ ਪੜ੍ਹਦੇ ਨੇ, ਇਹ ਲੱਭਦੇ ਨੇ ਕਿ ਤੁਹਾਡੀ ਵਾਈਫ ਜਾਂ ਤੁਹਾਡੀ ਮਾਤਾ ਦੀ ਕੋਈ ਫੋਟੋ ਮਿਲ ਜੇ, ਤੁਹਾਡੀ ਭੈਣ ਦੀ ਕੋਈ ਫੋਟੋ ਮਿਲ ਜੇ, ਫਿਰ ਉਹਦੇ ਥੱਲੇ ਨੰਗੇ ਧੜ ਲਗਾ ਕੇ ਤੇ ਮੂੰਹ ਸਿਰ ਤੁਹਾਡੇ ਮਾਂ, ਤੁਹਾਡੇ ਬੱਚੇ ਦਾ, ਤੁਹਾਡੀ ਭੈਣ ਦਾ ਮੂੰਹ ਸਿਰ ਲਗਾ ਕੇ ਤੇ ਉਹਨੂੰ ਜਨਤਕ ਕਰਨਾ, ਉਹ ਉਹ ਤੁਹਾਨੂੰ ਜਲੀਲ ਕਰਨਾ, ਇਹ ਇਹ ਆ ਕੇ ਜਿੱਦਾਂ ਜਿੱਦਾਂ ਸਿੰਘ ਸੂਰਮੇ ਜੰਗੇ ਮੈਦਾਨ 'ਚ ਲੜਦੇ ਨੇ, ਦੇਖੋ ਇੱਥੇ ਕੋਈ ਲੜਾਈ ਨਹੀਂ ਆ, ਇੱਥੇ ਹੈਗੀ ਆ ਵਿਚਾਰਕ ਗੱਲਬਾਤ। ਵਿਚਾਰਕ ਗੱਲਬਾਤ 'ਚ ਅਸੀਂ ਆਪਣਾ ਵਿਚਾਰ ਪੇਸ਼ ਕਰ ਰਹੇ ਹਾਂ ਕਿ ਆਹ ਵਿਚਾਰ ਐ ਆ। ਹੁਣ ਇਹ ਵਿਚਾਰ ਜਿਹੜਾ ਵਿਚਾਰ ਹੈਗਾ ਕਿ ਤੁਹਾਡਾ ਇਹਨਾਂ ਦਾ ਅੰਮ੍ਰਿਤਪਾਲ ਦਾ ਫਾਦਰ ਜਿਹੜਾ ਆ ਉਹ ਅਮਿਤ ਸ਼ਾਹ ਦੇ ਦਰਾਂ ਤੇ ਖੜਿਆ ਜਾ ਕੇ, ਔਰ ਸਾਰੀ ਦੁਨੀਆ ਨੂੰ ਪਤਾ ਖੜਿਆ ਜਾ ਕੇ। ਹੁਣ ਇਸ ਚੀਜ਼ ਨੂੰ ਸਾਡਾ ਵਿਚਾਰ ਇਹ ਆ ਵੀ ਤੁਸੀਂ ਚੱਲਦੀ ਜੰਗ ਦੇ ਵਿੱਚ ਜਾ ਕੇ ਉੱਥੇ ਕਿਵੇਂ ਖੜੇ। ਹੁਣ ਇਸ ਚੀਜ਼ ਦਾ ਜਵਾਬ ਕੀ ਇਹ ਦੇਣਗੇ ਕਿ ਦੁਆਬੀ ਤੇਰੀ ਮਾਂ ਦੀ, ਦੁਆਬੀ ਤੇਰੀ ਭੈਣ ਦੀ, ਜਾਂ ਦੁਆਬੀ ਤੇਰੀ ਕੁੜੀ ਦੀ ਫੋਟੋ ਐਡਿਟ ਕਰ ਦਾਂਗੇ, ਜਾਂ ਦੁਆਬੀ ਤੇਰੀ ਮਾਂ ਦੀ ਫੋਟੋ ਐਡਿਟ ਕਰ ਦਾਂਗੇ। ਇਸ ਚੀਜ਼ ਦੇ ਨਾਲ ਅਮਿਤ ਸ਼ਾਹ ਦੇ ਦਰਾਂ ਤੇ ਖੜਿਆ ਹੋਇਆ ਇਹਨਾਂ ਦਾ ਫਾਦਰ ਜਿਹੜਾ ਹੈਗਾ ਉਹ ਜਸਟੀਫਾਈਡ ਹੋ ਜਾਂਦਾ ਨਹੀਂ ਹੁੰਦਾ। ਪਰ ਇਹਨਾਂ ਦੇ ਕੋਲ ਤਰੀਕਾ ਇਹ ਆ ਵੀ ਜਿਹੜਾ ਵੀ ਇਹਨਾਂ ਦੇ ਖਿਲਾਫ ਬੋਲੇ ਉਹਦੇ ਉਹਦੀ ਮਾਂ ਦੀਆਂ ਫੋਟੋਆਂ ਲੈ ਲਓ ਨੰਗੀਆਂ ਧੜ ਲਗਾ ਕੇ, ਉਹਦੀ ਮਾਂ ਦੀਆਂ ਫੋਟੋਆਂ ਜਨਤਕ ਕਰ ਦਿਓ, ਉਹਦੀ ਬੱਚੇ ਦੀਆਂ ਫੋਟੋਆਂ ਜਨਤਕ ਕਰ ਦਿਓ, ਉਹਦੀ ਘਰ ਵਾਲੀ ਦੀਆਂ ਫੋਟੋਆਂ ਜਨਤਕ ਕਰ ਦਿਓ, ਤਾਂ ਕਿ ਜਿਹੜਾ ਸਵਾਲ ਕਰ ਰਿਹਾ ਉਹ ਸਵਾਲ ਚੱਕਣ ਜੋਗਾ ਨਾ ਰਵੇ। ਇਹ ਇਹਨਾਂ ਦਾ ਜੰਗ ਲੜਨ ਦਾ ਤਰੀਕਾ ਆ।
ਨਹੀਂ, ਇਹ ਇਹ ਦੁਆਬੀ ਸਾਹਿਬ ਇਹ ਹੋਈ ਹੈ, ਇਹ ਚੀਜ਼ ਵਾਪਰੀ ਹੈ ਇਸ ਤਰ੍ਹਾਂ ਜਿਵੇਂ ਤੁਸੀਂ ਦੱਸਦੇ ਪਏ ਹੋ?
ਮੈਂ ਕਹਿੰਦਾ ਜੀ ਤੁਹਾਡੀ ਮਾਣ ਉਹਨਾਂ ਨਾਲ ਵਾਪਰੀ ਆ। ਹਰਪ੍ਰੀਤ ਸਿੰਘ ਮੱਖੂ ਨੇ ਕਿਸੇ ਟਾਈਮ ਸਵਾਲ ਚੁੱਕੇ ਸੀਗੇ, ਬਘੇਲ ਸਿੰਘ ਐਂਡ ਪਾਰਟੀ ਨੇ ਉਹਨਾਂ ਦੀ ਬੇਟੀ ਦੇ ਬਾਰੇ ਬੜਾ ਕੁਝ ਗੰਦ ਬਕਿਆ, ਬੜਾ ਕੁਝ ਕੀਤਾ, ਫੋਟੋਆਂ ਐਡਿਟ ਕੀਤੀਆਂ, ਕੋਈ ਐਸਾ ਬੰਦਾ ਨਹੀਂ ਬਚਿਆ ਹੋਇਆ। ਗੁਰਪ੍ਰੀਤ ਮੁੰਡੀ ਇੱਕ ਐਕਟਿਵਿਸਟ ਨੇ, ਭੈਣ ਨੇ, ਉਹਨਾਂ ਦੇ ਬਾਰੇ ਇਹਨਾਂ ਨੇ ਕੀ ਕੁਛ ਕੀਤਾ, ਉਹਨਾਂ ਦੀਆਂ ਫੋਟੋਆਂ ਦੇ ਨਾਲ ਕੀ ਕੁਛ ਕੀਤਾ। ਮੇਰੇ ਪਰਿਵਾਰ ਦੀਆਂ ਫੋਟੋਆਂ ਇਹਨਾਂ ਦੇ ਇਹਨਾਂ ਦੇ ਭੁਲੇਖੇ ਨਾ, ਐਕਚੁਅਲੀ ਮੇਰੀ ਪ੍ਰੋਫਾਈਲ ਤੇ ਇੱਕ ਬੱਚੇ ਦੀ ਫੋਟੋ ਸੀ, ਫੋਟੋ ਕਿਸੇ ਦੇ ਬੱਚੇ ਦੀ ਸੀਗੀ, ਕਿਸੇ ਨੇ ਮੈਨੂੰ ਟੈਗ ਕੀਤੀ ਹੋਈ ਸੀ, ਔਰ ਇਹ ਹੈਗੀ ਆ ਦੋ ਹਜ਼ਾਰ ਅਠਾਰਾਂ ਦੀ ਗੱਲ ਆ। ਉਹ ਫੋਟੋ ਕਿੱਥੇ ਟੈਗ ਹੋਣੀ ਆ, ਇਹਨਾਂ ਨੂੰ ਲੱਗਿਆ ਕਿ ਉਹ ਦੁਆਬੀ ਦੀ ਕੁੜੀ ਆ, ਇਹਨਾਂ ਨੇ ਚੱਕ ਕੇ ਉਸ ਬੱਚੇ ਦੀ ਫੋਟੋ ਵੀ ਐਡਿਟ ਕਰਤੀ।
ਅੱਛਾ।
ਇਸ ਤਰੀਕੇ ਨਾਲ ਸਵਾਲ ਇਹ ਆ ਕਿ ਮੈਂ ਇਹਨਾਂ ਨੂੰ ਸ਼ਾਬਦਿਕ ਬਲਾਤਕਾਰੀ ਕਹਿੰਦਾ ਜੀ, ਕਿਉਂਕਿ ਹਾਲੇ ਇਹ ਸ਼ਾਬਦਿਕ ਬਲਾਤਕਾਰੀ ਹੈ, ਇਹਨਾਂ ਦੇ ਹੱਥ ਕੋਈ ਪਾਵਰ ਨਹੀਂ ਆਈ ਹੋਈ। ਪਰ ਜਿੱਦਣ ਇਹਨਾਂ ਦੇ ਹੱਥ ਪਾਵਰ ਆ ਗਈ, ਜੇ ਅਕਾਲ ਤਖਤ ਦੇ ਜਥੇਦਾਰ ਬਣ ਗਏ ਜਾਂ ਇਹਨਾਂ ਦੇ ਹੱਥ ਕੌਮ ਦੀ ਬਾਗਡੋਰ ਆ ਗਈ, ਫੇਰ ਕੀ ਕਰਨਗੇ? ਰਾਗੀ ਅਮਨਦੀਪ ਕੌਰ, ਉਹਨਾਂ ਦੇ ਤੁਸੀਂ ਪ੍ਰੋਫਾਈਲ ਤੇ ਜਾਓ, ਉਹਨਾਂ ਦੀ ਪ੍ਰੋਫਾਈਲ ਤੇ ਜਾ ਕੇ ਦੇਖੋ ਇਹਨਾਂ ਨੇ ਉਹਨਾਂ ਨੂੰ ਕੀ ਕੁਛ ਗੰਦ ਬਕਿਆ, ਤੇ ਰਾਗੀ ਰਾਗੀ ਅਮਨਦੀਪ ਕੌਰ ਨੇ ਇਸ ਚੀਜ਼ ਦੇ ਉੱਤੇ ਲਾਈਵ ਕਰਕੇ ਦੱਸਿਆ ਵੀ ਕੀ ਕੁਛ ਕੀਤਾ। ਜਿੰਦ ਕੱਢ ਸਪੈਸ਼ਲਿਸਟ ਨਾਮ ਦਾ ਇਹਨਾਂ ਦਾ ਇੱਕ ਖਾਸ ਬੰਦਾ ਆ, ਇੱਥੇ ਪੰਜਾਬ ਹੀ ਰਹਿੰਦਾ ਆ, ਨੰਬਰ ਉਹ ਵਰਤਦਾ ਸਪੇਨ ਦਾ, ਤੇ ਉਸਨੇ ਫੋਨ ਕਰਕੇ ਰਾਗੀ ਅਮਨਦੀਪ ਕੌਰ ਨੂੰ ਕੀ ਕੁਛ ਗੰਦ ਨਹੀਂ ਬਕਿਆ ਤੇ ਕੀ ਕੁਛ ਉਹਨਾਂ ਨੂੰ ਗਲਤ ਨਹੀਂ ਬੋਲਿਆ। ਇਹਨਾਂ ਦਾ ਤਰੀਕਾ ਹੀ ਇਹੀ ਆ ਕਿ ਜੋ ਇਹਨਾਂ ਦੇ ਖਿਲਾਫ ਬੋਲ ਲਵੇ ਉਹਨੂੰ ਇੰਨੇ ਕੁ ਗੰਦੇ ਤਰੀਕੇ ਨਾਲ ਜਲੀਲ ਕਰ ਦੋ ਕਿ ਕੋਈ ਇਹਨਾਂ ਦੇ ਖਿਲਾਫ ਸਵਾਲ ਚੁੱਕਣ ਚੁੱਕਣ ਜੋਗਾ ਨਾ ਬਚੇ।
ਹੂੰ
ਤੇ ਇਹਨਾਂ ਦਾ ਤਰੀਕਾ ਹੀ ਇਹੀ ਆ। ਸਵਾਲ ਇਹ ਆ ਕਿ ਇੱਕ ਸਵਾਲ ਦੋ ਨੇ, ਇੱਕ ਤੁਸੀਂ ਅਮਿਤ ਸ਼ਾਹ ਨੂੰ ਹੁਣ ਪੰਥਕ ਮੰਨਦੇ ਹੋ ਜਾਂ ਅਮਿਤ ਸ਼ਾਹ ਜਿਹੜਾ ਹੈਗਾ ਉਹ ਹਾਲੇ ਵੀ ਆਰ ਐਸ ਐਸ ਵਾਲਾ ਹੈਗਾ ਜਾਂ ਉਹ ਆਰ ਐਸ ਐਸ ਵਾਲਾ ਪੰਥਕ ਹੈਗਾ। ਦੂਜੀ ਸਵਾਲ ਇਹ ਆ ਕਿ bibijagirkaur ਤੁਹਾਡੀ ਮਾਤਾ ਦੇ ਗੋਡੇ ਨਾਲ ਗੋਡਾ ਜੋੜ ਕੇ ਬੈਠੀ ਆ, ਇਹੀ ਇੰਜਣ ਮਹਿਕਮਾ ਇਹੀ ਬਘੇਲਾ ਐਂਡ ਅੰਮ੍ਰਿਤਪਾਲ ਗੈਂਗ bibijagirkaur ਨੂੰ ਕੁੜੀ ਮਾਰ ਦੱਸਦਾ ਰਿਹਾ, bibijagirkaur ਨੂੰ ਭਾਜਪਾ ਵਾਲੀ ਦੱਸਦਾ ਰਿਹਾ। bibijagirkaur ਨੂੰ ਇਹਨਾਂ ਨੇ ਉਹਨਾਂ ਦੀ ਇੱਕ ਫੋਟੋ ਵਾਇਰਲ ਕੀਤੀ, ਉਹ ਫੋਟੋ ਸੀਗੀ ਇਲੈਕਸ਼ਨ ਪਟੀਸ਼ਨ ਵਾਲੀ। ਉਸ ਫੋਟੋ ਦੇ ਵਿੱਚ ਇਹ ਕਹਿੰਦੇ ਨੇ ਕਿ bibijagirkaur ਪਾਰਲਰ ਜਾ ਕੇ ਆਈ ਹੈ ਤੇ ਮੁੱਛਾਂ ਬਣਵਾ ਕੇ ਆਈ ਆ। ਬੜਾ ਵਾਇਰਲ ਕੀਤਾ ਬਘੇਲਾ ਐਂਡ ਅੰਮ੍ਰਿਤਪਾਲ ਗੈਂਗ ਨੇ। ਹੁਣ ਅੱਜ ਉਹੀ bibijagirkaur ਤੁਹਾਡੀ ਮਾਤਾ ਦੀ ਗੋਡੇ ਨਾਲ ਗੋਡਾ ਜੋੜ ਕੇ ਬੈਠੀ ਹੈ। ਹੁਣ ਕੀ ਉਹ ਪੰਥਕ ਹੋ ਗਏ ਨੇ ਜਾਂ ਕੀ ਉਹ ਆਰਐਸਐਸ ਦੇ ਨਾਲ ਜੁੜ ਭਾਜਪਾ ਦੇ ਨਾਲ ਜੁੜੇ ਹੋਏ ਨਹੀਂ ਰਹੇ, ਜਾਂ ਤੁਸੀਂ ਜਿਹੜਾ ਉਹਨਾਂ ਨੂੰ ਕੁੜੀ ਮਾਰ ਕਹਿੰਦੇ ਰਹੇ ਸੀ ਹੁਣ ਉਹ ਪਾਪ ਧੋਤੇ ਗਏ ਨੇ?
ਹੂੰ
ਜਿਹੜਾ ਤਾਂ ਇਹਨਾਂ ਦੇ ਨਾਲ ਜੁੜ ਗਿਆ, ਜਿੱਦਾਂ ਭਾਜਪਾ ਵਾਲਿਆਂ ਦੀ ਵਾਸ਼ਿੰਗ ਮਸ਼ੀਨ ਆ, ਕੋਈ ਵੀ ਆਵੇ ਵਾਸ਼ਿੰਗ ਮਸ਼ੀਨ 'ਚ ਪਾਓ ਤੇ ਉਹ ਦੁੱਧ ਧੋਤਾ ਹੋ ਜਾਂਦਾ। ਹੁਣ ਇਹਨਾਂ ਨੇ ਵੀ ਮੈਨੂੰ ਲੱਗਦਾ ਜੱਲੂਪੁਰ ਇੱਕ ਵਾਸ਼ਿੰਗ ਮਸ਼ੀਨ ਲਾਈ ਹੋਈ ਆ, ਜਿਹੜਾ ਵੀ ਆ ਗਿਆ ਉਸ ਵਾਸ਼ਿੰਗ ਮਸ਼ੀਨ 'ਚ ਪਾਓ ਤੇ ਉਹ ਦੁੱਧ ਧੋਤਾ ਹੋ ਗਿਆ।
ਪਰ ਦੁਆਬੀ ਸਾਹਿਬ, ਸਵਾਲ ਤਾਂ ਇਹ ਨਾ ਕਿ ਜੁੜੇ ਕਿਵੇਂ, ਮਤਲਬ ਜੁੜ ਤਾਂ ਗਏ, ਪਰ ਇਹ ਸਾਰਾ ਹੋਇਆ ਕੀ? ਹੁਣ ਅਚਾਨਕ ਸੁਖਬੀਰ ਸਿੰਘ ਬਾਦਲ ਵੱਲੋਂ ਦੇ ਧੜੇ ਵੱਲੋਂ ਕੱਢ ਦਿੱਤੇ ਜਾਂਦੇ ਆ, ਪਾਰਟੀ ਚੋਂ ਕੱਢ ਦਿੱਤੇ ਜਾਂਦੇ ਆ, ਬਾਗੀ ਧੜਾ ਲਹਿਦਾ ਹੋ ਗਿਆ, ਮੁੜ ਕੇ ਆ ਕੇ ਅੰਮ੍ਰਿਤਪਾਲ ਦੇ ਉਹਨਾਂ ਦੇ ਪਰਿਵਾਰ ਦੀ ਸ਼ਰਨ 'ਚ ਬਹਿ ਗਿਆ। ਇਹ ਸਾਰਾ ਵਾਪਰਿਆ ਕੀ ਹੈ?
ਦੇਖੋ, ਜੁੜਨ ਜੜਾਣਾ ਇਹ ਰਾਜਨੀਤੀ ਆ, ਇੱਥੇ ਭਾਈਬੰਦੀ ਕੋਈ ਨਹੀਂ ਚੱਲਦੀ, ਇਹ ਰਾਜਨੀਤੀ ਆ। ਜੁੜਨਾ ਜੜਾਣਾ ਜਾਂ ਤਾਂ ਨੋਟਾਂ ਦੇ ਖੇਲ ਤੇ ਹੁੰਦਾ ਹਨਾ, ਤੇ ਜਾਂ ਆਪਣੀਆਂ ਕੁਝ ਇੱਛਾਵਾਂ ਦੀ ਪੂਰਤੀ ਵਾਸਤੇ ਹੁੰਦਾ। ਹੁਣ ਜਿਹੜਾ ਬਾਗੀ ਧੜਾ ਆ, ਬਾਗੀ ਧੜਾ ਵੀ ਕਾਬਜ਼ ਹੋਣਾ ਚਾਹੁੰਦਾ ਤੇ ਇਹ ਵੀ ਕਾਬਜ਼ ਹੋਣਾ ਚਾਹੁੰਦੇ ਆ ਸ਼੍ਰੋਮਣੀ ਕਮੇਟੀ ਦੇ ਉੱਤੇ। ਜੁੜਨਾ ਜੁੜਾਣਾ ਕੀ ਹੈਗਾ, ਕਿਵੇਂ ਹੋਇਆ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਬਤ ਉਹ ਜਨਤਕ ਹੋ ਹੀ ਜਾਣਾ। ਪਰ ਇਹਨਾਂ ਦਾ ਅੰਦਰ ਖਾਤੇ ਅਲਾਇੰਸ ਜਿਹੜਾ ਆ, ਉਹ ਅਲਾਇੰਸ ਤਾਂ ਦੇਖੋ ਜਨਤਕ ਹੀ ਹੋ ਗਿਆ ਜਦੋਂ ਸਾਹਮਣੇ ਬੈਠ ਰਹੇ ਨੇ, ਮੀਟਿੰਗਸ ਹੋ ਰਹੀਆਂ, ਸਾਰਾ ਕੁਝ ਹੋ ਰਿਹਾ। ਤੇ ਇਹ ਇਹ ਗੱਲ ਹੁਣ ਇਹ ਆ ਵੀ ਲੋਕਾਂ ਨੇ ਬਾਨਵੇਂ ਐਮਐਲਏ ਜਿਤਾਏ, ਬਦਲਾਅ ਲਿਆਂਦਾ, ਤਾਂ ਮੱਛੀ ਪੱਥਰ ਚੱਟ ਕੇ ਮੁੜਦੀ ਆ, ਉਵੇਂ ਲੋਕੀ ਬਦਲਾਅ ਲੈ ਕੇ ਮੁੜੇ ਨੇ। ਤੇ ਹੁਣ ਉਹ ਬਦਲਾਅ ਦਾ ਲੋਕ ਉਸ ਬਦਲਾਅ ਨੂੰ ਇੰਜੋਏ ਕਰਦੇ ਪਏ ਨੇ, ਤੇ ਉਸ ਬਦਲਾਅ ਦਾ ਕੀ ਹੱਲ ਨਿਕਲਿਆ ਆਪਾਂ ਨੂੰ ਪਤਾ ਹੈ। ਹੁਣ ਲੋਕ ਫਿਰ ਪੱਥਰ ਚੱਟ ਕੇ ਮੁੜਨ ਨੂੰ ਵਾਪਸ ਨੇ ਤਿਆਰ, ਤੇ ਹੁਣ ਇੱਕ ਹੋਰ ਬਦਲਾਅ ਲਿਆਉਣ ਨੂੰ ਤਿਆਰ ਨੇ। ਪਰ ਬਦਲਾਅ ਆਣਾ ਕਿਹਨਾਂ ਦੇ ਸਿਰ ਤੇ ਆ? ਉਹੀ ਪੁਰਾਣੇ ਜਿਨ੍ਹਾਂ ਨੂੰ ਦਰਕਨਾਰ ਕੀਤਾ, ਇੱਕ ਪੁਰਾਣੀ ਪਾਰਟੀ ਦੇ ਵਿੱਚੋਂ ਦੀ ਇੱਕ ਪੁਰਾਣੀ ਪਾਰਟੀ ਖਤਮ ਹੋਈ, ਉਹਨਾਂ ਨੂੰ ਹੀ ਲਿਆ ਕੇ ਮੁੜ ਘਿੜ ਕੇ ਖੋਤੀ ਬੋਹੜ ਥੱਲੇ ਵਾਲਾ ਕੰਮ ਫਿਰ ਕੌਮ ਦੇ ਸਿਰ ਤੇ ਬਿਠਾਉਣ ਦੀਆਂ ਤਿਆਰੀਆਂ ਨੇ। ਤੇ ਨਵੇਂ ਚਿਹਰੇ ਇਹਨਾਂ ਦੇ ਕੋਲ ਨਵੇਂ ਚਿਹਰੇ ਹੈ ਨਹੀਂ, ਨਵੀਂ ਇਹਨਾਂ ਕੋਲ ਲੀਡਰਸ਼ਿਪ ਹੈ ਨਹੀਂ, ਉਹਨਾਂ ਦੇ ਸਿਰ ਤੇ ਹੀ ਸਾਰਾ ਕੰਮ ਹੋ ਰਿਹਾ। ਹੁਣ ਇਸ ਇੰਟਰਵਿਊ ਤੋਂ ਬਾਅਦ ਹੋ ਸਕਦਾ ਕਿ ਉਹ ਬੈਕਫੁੱਟ ਤੇ ਚਲੇ ਜਾਣ, ਉਹਨਾਂ ਨੂੰ ਇਹ ਫਰੰਟ ਫੁੱਟ ਤੇ ਨਾ ਲਿਆ ਜਾਣ, ਪਰ ਬੈਕਫੁੱਟ ਤੇ ਰਹਿਣਾ ਉਹਨਾਂ ਨੇ ਆ। ਠੀਕ ਆ, ਇਹ ਤਾਂ ਉਹ ਗੱਲ ਹੋ ਗਈ ਵੀ ਗਏ ਸੀ ਘਰੋਂ ਘਰੋਂ ਗਏ ਸੀਗੇ ਨਿਕਲ ਕੇ ਵੀ ਸ਼ਾਂਤੀ ਮਿਲੂਗੀ ਡੇਰੇ 'ਚ, ਤੇ ਡੇਰੇ 'ਚ ਹੋਰ ਵੱਡਾ ਕੁੱਤਖਾਨਾ ਮਿਲਿਆ। ਸਾਧ ਬਣਨ ਗਏ ਸੀਗੇ ਘਰੋਂ ਸ਼ਾਂਤੀ ਸ਼ਾਂਤੀ ਦੀ ਭਾਲ 'ਚ, ਤੇ ਅੱਗੇ ਜਾ ਕੇ ਹੋਰ ਵੱਡਾ ਕੁੱਤਖਾਨਾ ਟੱਕਰ ਗਿਆ।
ਹੂੰ ਮੈਂ ਦੁਆਬੀ ਸਾਹਿਬ ਬਿਲਕੁਲ ਪੁੱਛਣਾ ਚਾਹੁੰਦਾ, ਇੱਕ ਤਾਂ ਚਲੋ ਤੁਸੀਂ ਕਹਿੰਦੇ ਹੋ ਕਿ ਐਸਜੀਪੀਸੀ ਦੀਆਂ ਇਲੈਕਸ਼ਨਸ ਹੈਗੀਆਂ ਨੇ ਜਾਂ ਐਸਜੀਪੀਸੀ ਦੇ ਉੱਤੇ ਕਾਬਜ਼ ਹੋਣਾ ਚਾਹੁੰਦੇ ਨੇ, ਉਹਦਾ ਉਹਦਾ ਮੰਤਵ ਹੋ ਸਕਦਾ ਹੈ। ਸਰਬਜੀਤ ਸਿੰਘ ਖਾਲਸਾ ਵਾਰ-ਵਾਰ ਇੱਕ ਦਾਅਵਾ ਕਰਦੇ ਨੇ ਕਿ ਅਸੀਂ ਤਾਂ ਪਾਰਟੀ ਬਣਾਉਣੀ ਆ, ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਕਹਿੰਦੇ ਸਹਿਯੋਗੀ ਹੋਣਗੇ, ਅਸੀਂ ਦੋਵਾਂ ਨੇ ਰਲ ਕੇ ਉਹ ਪਾਰਟੀ ਬਣਾਉਣੀ ਆ। ਹੁਣ ਇਹ ਇਹਨਾਂ ਦੋਵਾਂ ਦੇ ਮੋਢੇ ਤੇ ਰੱਖ ਕੇ ਆਪਣਾ ਦਾਅ ਖੇਡਣਾ ਚਾਹੁੰਦੇ ਆ ਜਿਹੜੇ ਬਾਗੀ ਲੀਡਰ ਨੇ।
ਅਹ ਢਾਡੀ ਮਾਨ ਹੋਣਾ ਨੇ ਨਾ ਇੱਕ ਗੱਲ ਕੀਤੀ ਸੀ ਆ ਪਿੱਛੇ, ਉਹਨਾਂ ਦੀ ਉਹਨਾਂ ਨੇ ਇੱਕ ਲਾਈਵ ਕੀਤਾ, ਉਹਦੇ 'ਚ ਉਹ ਗੱਲ ਕਰਦੇ ਨੇ ਕਿ ਜਦੋਂ ਤੁਸੀਂ ਲੋਕਾਂ ਨੇ ਜਿਤਾਏ ਨੇ ਅਹ ਸਰਬਜੀਤ ਸਿੰਘ ਖਾਲਸਾ ਨੂੰ, ਜਦੋਂ ਤੁਸੀਂ ਲੋਕਾਂ ਵੱਲੋਂ ਜਿਤਾਏ ਗਏ ਹੋ, ਜਿਤਾਉਂਦੇ ਹੀ ਸਭ ਤੋਂ ਪਹਿਲਾਂ ਤੁਸੀਂ ਆਪਣਾ ਘਰ ਭਰਨਾ ਸ਼ੁਰੂ ਕਰਤਾ।
ਹੂੰ
ਜਿੱਤਦੇ ਸਾਰ ਦੂਜੇ ਜਾਂ ਤੀਜੇ ਦਿਨ ਉਹਨਾਂ ਨੇ ਜਾ ਕੇ ਇੱਕ ਨਵੀਂ ਗੱਡੀ ਕਢਾਈ। ਹੁਣ ਉਹ ਪੈਸਾ ਕਿੱਥੋਂ ਆਉਂਦਾ, ਕੌਣ ਲੈ ਕੇ ਆਉਂਦਾ, ਕਿਹਦਾ ਪੈਸਾ ਆ, ਆਪਣਾ ਆ, ਆਪਣਾ ਪੈਸਾ ਆ।
ਹੂੰ ਉਹ ਤਾਂ ਉਹ ਤਾਂ ਕਹਿੰਦੇ ਉਹ ਤਾਂ ਕਹਿੰਦੇ ਸੰਗਤਾਂ ਨੇ ਦਿੱਤੀ ਹੈ, ਸੰਗਤਾਂ ਦੀ ਹੈ ਤਾਂ ਗੱਡੀ ਕਹਿੰਦੇ।
ਸੰਗਤ ਬੜੀ ਮਿਹਰਬਾਨ ਆ, ਹਨਾ, ਸੰਗਤ ਬੜੀ ਮਿਹਰਬਾਨ ਆ ਵੀ ਇਹਨਾਂ ਨੂੰ ਗੱਡੀਆਂ ਵੀ ਲੈ ਕੇ ਦੇ ਦਿੰਦੀ, ਇਹਨਾਂ ਨੂੰ ਘਰ ਕੋਠੀਆਂ ਵੀ ਲੈ ਕੇ ਦੇ ਦਿੰਦੀ ਆ, ਤੇ ਇਹਨਾਂ ਨੂੰ ਕੋਈ ਆ ਕੇ ਇਹ ਵੀ ਨਹੀਂ ਪੁੱਛਦਾ ਕਿ ਪੈਸਾ ਕਿੱਥੋਂ ਆਇਆ, ਕਿਹਨੇ ਦਿੱਤਾ, ਮਨੀ ਲਾਂਡਰਿੰਗ ਹੋਈ ਨਹੀਂ ਹੋਈ, ਕੋਈ ਸਵਾਲ ਜਵਾਬ ਨਹੀਂ।
ਹੂੰ ਹੂੰ ਹੂੰ
ਨਾ ਇਹਨਾਂ ਨੂੰ ਕੋਈ ਏਜੰਸੀ ਪੁੱਛਦੀ ਆ, ਨਾ ਇਹਨਾਂ ਨੂੰ ਆਈਬੀ ਪੁੱਛਦੀ ਆ, ਨਾ ਆਈਡੀ ਪੁੱਛਦੀ ਆ, ਕੋਈ ਪੁੱਛ ਗਿੱਛ ਨਹੀਂ ਹੈ।
ਹੂੰ ਹੂੰ
ਸਵਾਲ ਇਹ ਨਹੀਂ ਹੈਗਾ ਕਿ ਇਹਨਾਂ ਕੋਲ ਪੈਸਾ ਆ ਰਿਹਾ, ਸਵਾਲ ਇਹ ਆ ਕਿ ਹੁਣ ਆਈਬੀ ਕਿੱਥੇ ਆ, ਹੁਣ ਸੀਬੀਆਈ ਕਿੱਥੇ ਆ, ਹੁਣ ਇਹਨਾਂ ਦੇ ਪੈਸਿਆਂ ਦੀ, ਇਹਨਾਂ ਦੇ ਖਾਤਿਆਂ ਦੀ ਜਾਂਚ ਕਿਉਂ ਨਹੀਂ ਆ?
ਹੂੰ ਹੂੰ ਹੂੰ
ਇੱਕ ਮੈਨੂੰ ਮੈਨੂੰ ਯਾਦ ਆਉਂਦਾ ਇੱਕ ਇੱਕ ਬਜ਼ੁਰਗ ਦਾ ਮੈਂ ਦੋ ਸਾਲ ਪਹਿਲਾਂ ਕੇਸ ਹੈਂਡਲ ਕੀਤਾ ਸੀ।
ਹੂੰ ਹੂੰ
ਇਹਦੇ ਵਿੱਚ ਨਾ ਯੂ ਐਸ ਦੇ ਯੂ ਐਸ ਦੇ ਕਿਸੇ ਅਕਾਊਂਟ ਤੋਂ ਹਜ਼ਾਰ ਰੁਪਈਆ ਟ੍ਰਾਂਸਫਰ ਹੋਇਆ, ਸਿਰਫ ਹਜ਼ਾਰ ਰੁਪਈਆ। ਹੁਣ ਹਜ਼ਾਰ ਰੁਪਈਆ ਕਿ ਅੱਠ ਦਸ ਡਾਲਰ ਹੁੰਦੇ ਆ, ਹਜ਼ਾਰ ਰੁਪਈਆ ਦਸ ਜਾਂ ਗਿਆਰਾਂ ਡਾਲਰ।
ਹੂੰ
ਉਸ ਬਜ਼ੁਰਗ ਦਾ ਐਸਾ ਘਸੀਟਾ ਪਾਇਆ ਸੀਆਈਡੀ ਵਾਲਿਆਂ ਨੇ ਵੀ ਇਹ ਹਜ਼ਾਰ ਰੁਪਈਆ ਆਇਆ ਕਿੱਥੋਂ। ਉਹ ਵਿਚਾਰਾ ਨਾ ਦੋ ਸਾਲ ਲਗਾਤਾਰ ਇਸ ਚੀਜ਼ ਦੀਆਂ ਤਰੀਕਾਂ ਹੀ ਭੁਗਤਦਾ ਰਿਹਾ, ਇਨਵੈਸਟੀਗੇਸ਼ਨ ਹੀ ਚੱਲਦੀ ਰਹੀ, ਉਹਦੇ ਤੇ ਪਰਚਾ ਨਹੀਂ ਦਰਜ ਹੋਇਆ, ਸਿਰਫ ਇਨਵੈਸਟੀਗੇਸ਼ਨ।
ਅੱਛਾ। ਹੂੰ
ਫਿਰ ਜਦੋਂ ਮੇਰੇ ਹੱਥ ਇਹ ਗੱਲ ਆਈ ਤੇ ਆਪਾਂ ਇਸ ਚੀਜ਼ ਨੂੰ ਹੈਂਡਲ ਕੀਤਾ ਤਾਂ ਪਤਾ ਲੱਗਿਆ ਕਿ ਸਿਰਫ ਦਸ ਜਾਂ ਬਾਰਾਂ ਡਾਲਰ ਜਾਂ ਪੰਦਰਾਂ ਡਾਲਰ ਦੀ ਗੱਲ ਸੀਗੀ ਜਿਹੜੇ ਉਹਦੇ ਅਕਾਊਂਟ 'ਚ ਆਏ।
ਹੂੰ ਹੂੰ
ਉਸ ਕਰਕੇ ਉਹਨੂੰ ਦੋ ਸਾਲ ਦਾ ਘਸੀਟਾ ਉਸ ਬਜ਼ੁਰਗ ਨੂੰ ਪਾਈ ਰੱਖਿਆ। ਅਲੱਗ-ਅਲੱਗ ਏਜੰਸੀਆਂ ਨੇ, ਇੱਕ ਏਜੰਸੀਆਂ ਨਹੀਂ, ਸੀਬੀਆਈ ਵਾਲਿਆਂ ਨੇ, ਆਈਬੀ ਵਾਲਿਆਂ ਨੇ, ਆਈਡੀ ਵਾਲਿਆਂ ਨੇ।
ਹੂੰ
ਆਮ ਬੰਦੇ ਦੇ ਅਕਾਊਂਟ 'ਚ ਦਸ ਵੀਹ ਡਾਲਰ ਆਏ ਤਾਂ ਉਹਦਾ ਘਸੀਟਾ ਪਾ ਦਿੰਦੇ ਨੇ।
ਹੂੰ
ਇਹਨਾਂ ਦੇ ਅਕਾਊਂਟਾਂ 'ਚ ਪੈਸੇ ਆ ਰਹੇ ਨੇ, ਕਰੋੜਾਂ ਦੇ ਹਿਸਾਬ ਨਾਲ ਆ ਰਹੇ ਨੇ, ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ, ਕੋਈ ਮਨੀ ਟ੍ਰੇਲ ਦੀ, ਮਨੀ ਲਾਂਡਰਿੰਗ ਦੀ ਜਾਂਚ ਹੀ ਨਹੀਂ ਹੈਗੀ।
ਹੂੰ ਹੂੰ
ਇਹ ਸਰਕਾਰੀ ਸਿਪਾਹੀ ਨੇ ਜਾਂ ਸਰਕਾਰੀ ਕੀ, ਇਹਨਾਂ ਦਾ ਤਅੱਲੁਕ ਕੀ ਆ ਸਰਕਾਰ ਦੇ ਨਾਲ?
ਹੂੰ
ਜਿਹੜੀ ਸਰਕਾਰ ਦੇ ਨਾਲ ਸਰਕਾਰੀ ਨਾਲ
ਇਹਨੂੰ ਇਸ ਇਸ ਮੈਟਰ ਨੂੰ ਜਰਾ ਹੋਰ ਵਿਸਥਾਰਪੂਰਵਕ ਦੱਸੀਏ ਦੁਆਬੀ ਸਾਹਿਬ, ਮਤਲਬ ਜੇ ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ ਜਾਂ ਇਹਨਾਂ ਦੇ ਉੱਤੇ ਅੱਖ ਨਹੀਂ ਹੈਗੀ ਈਡੀ ਦੀ ਜਾਂ ਸੀਬੀਆਈ ਦੀ, ਇਹਦਾ ਮਤਲਬ ਕੀ ਹੈ?
ਇਹਦਾ ਮਤਲਬ ਤਾਂ ਸਾਫ਼ ਹੈ ਜੀ, ਇਹ ਚ ਹੁਣ ਦੱਸਣ ਵਾਲੀ ਤਾਂ ਕੋਈ ਗੱਲ ਰਾਏ ਦੋ ਰਾਏ ਹੈ ਹੀ ਨਹੀਂ। ਇਹ ਜਾਂ ਤਾਂ ਸਰਕਾਰਾਂ ਦੇ ਮਾਮੇ ਦੇ ਪੁੱਤ ਲੱਗਦੇ ਨੇ ਜਾਂ ਸਰਕਾਰਾਂ ਦੇ ਜਵਾਈ ਲੱਗਦੇ ਨੇ।
ਹੂੰ ਹੂੰ
ਹੁਣ ਮੈਂ ਇਲੈਕਸ਼ਨ ਕਮਿਸ਼ਨ ਦੇ ਸਾਹਮਣੇ ਇਹ ਦੇਖੋ, ਜੇ ਸਰਕਾਰ ਇਹ ਚਾਹੁੰਦੀ ਕਿ ਅੰਮ੍ਰਿਤਪਾਲ ਨੂੰ ਇਲੈਕਸ਼ਨ ਨਹੀਂ ਲੜਨ ਦੇਣਾ ਤੇ ਕੀ ਅੰਮ੍ਰਿਤਪਾਲ ਇਲੈਕਸ਼ਨ ਲੜ ਲੈਂਦਾ?
ਹੂੰ ਹੂੰ ਹੂੰ।
ਕੋਈ ਚਾਂਸ ਹੀ ਨਹੀਂ ਸੀ ਨਾ। ਅੱਗੇ ਵੀ ਤਾਂ ਇੰਨਾ ਰੌਲਾ ਪਾਉਂਦੇ ਆ, ਸਰਕਾਰਾਂ ਧੱਕਾ ਕਰਦੀਆਂ, ਸਰਕਾਰਾਂ ਅੰਦਰ ਬੈਠੇ ਬੰਦੀ ਸਿੰਘਾਂ ਨੂੰ ਜਿਹੜੇ ਚੌਂਤੀ ਚੌਂਤੀ ਸਾਲ ਤੋਂ ਬੈਠੇ ਆ, ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਬਾਹਰ ਨਹੀਂ ਕੱਢਦੀ, ਕਾਨੂੰਨ ਨੂੰ ਛਿੱਕੇ ਟੰਗਿਆ ਹੋਇਆ, ਸੰਵਿਧਾਨ ਨੂੰ ਛਿੱਕੇ ਟੰਗਿਆ ਹੋਇਆ।
ਹੂੰ
ਉਹੀ ਸਰਕਾਰ ਜੇ ਚਾਹੁੰਦੀ ਵੀ ਅੰਮ੍ਰਿਤਪਾਲ ਇਲੈਕਸ਼ਨ ਨਾ ਲੜੇ ਤਾਂ ਕੀ ਉਹ ਲੜ ਸਕਦਾ ਸੀ? ਨਹੀਂ ਲੜ ਸਕਦਾ ਸੀ। ਪਰ ਜੇਲ੍ਹ 'ਚ ਬੈਠੇ ਉਹਦੇ ਖਾਤੇ ਵੀ ਖੁੱਲਦੇ ਆ, ਬਾਹਰ ਉਹਦੇ ਅਕਾਊਂਟ ਵੀ ਖੁੱਲਦੇ ਆ, ਉਹਦੇ ਅਕਾਊਂਟ 'ਚ ਹਜ਼ਾਰ ਰੁਪਏ ਸ਼ੋਅ ਕੀਤੇ ਜਾਂਦੇ ਆ ਤੇ ਚੌਂਤੀ ਪੈਂਤੀ ਲੱਖ ਰੁਪਈਆ ਉਹਦੇ ਖਰਚ ਹੁੰਦਾ ਉਹਦੇ ਇਲੈਕਸ਼ਨ ਦੇ ਵਿੱਚ।
ਹੂੰ
ਫਿਰ ਇਹ ਪੈਸਾ ਕਿੱਥੋਂ ਆਇਆ, ਇਹ ਜਾਂਚ ਨਹੀਂ ਹੁੰਦੀਆਂ। ਉਹਦੇ ਐਫੀਡੇਵਿਟ ਦੇ ਵਿੱਚ ਛੱਤੀ ਸੌ ਗਲਤੀਆਂ ਹੁੰਦੀਆਂ ਨੇ, ਉਸ ਗਲਤੀਆਂ ਦੀ ਕੋਈ ਜਾਂਚ ਨਹੀਂ ਹੁੰਦੀ, ਅੱਖ ਬੰਦ ਕਰਕੇ ਉਹਦਾ ਐਫੀਡੇਵਿਟ ਐਕਸੈਪਟ ਕੀਤਾ ਜਾਂਦਾ, ਉਹਨੂੰ ਚੋਣ ਲੜਵਾਇਆ ਜਾਂਦਾ।
ਹੂੰ ਹੂੰ ਹੂੰ
ਮੈਂ ਹਾਈ ਉੱਥੇ ਤਰਨਤਾਰਨ ਕੋਰਟ ਦੇ ਵਿੱਚ ਉਹਦੇ ਐਫੀਡੇਵਿਟ ਨੂੰ ਚੈਲੰਜ ਕਰਦਾ, ਮੇਰਾ ਚੈਲੰਜ ਚੱਕ ਕੇ ਪਰੇ ਸੁੱਟਿਆ ਜਾਂਦਾ, ਵੀ ਇੱਕ ਰੱਦੀ ਦੇ ਟੁਕੜੇ ਵਾਂਗੂ ਮੇਰਾ ਚੈਲੰਜ ਪਰੇ ਸੁੱਟਿਆ ਜਾਂਦਾ। ਹੁਣ ਮੈਂ ਹਾਈ ਕੋਰਟ ਖੜਿਆ ਉਸੇ ਮਾਮਲੇ ਦੇ ਵਿੱਚ, ਤੇ ਸਰਕਾਰ ਮੈਨੂੰ ਲੱਗਦਾ ਨਹੀਂ ਹੈ ਕਿ ਹਾਲੇ ਵੀ ਇਸ ਚੀਜ਼ ਨੂੰ ਸੀਰੀਅਸਲੀ ਲੈਣ ਵਾਲੀ ਹੈ।
ਹੂੰ
ਇਹ ਨਹੀਂ ਪਤਾ ਹੈਗਾ ਕਿ ਸਾਡੀ ਪਟੀਸ਼ਨ ਐਕਸੈਪਟ ਹੋਊਗੀ ਜਾਂ ਰਿਜੈਕਟ ਹੋਊਗੀ, ਹਾਲੇ ਇਹਦਾ ਵੀ ਕੋਈ ਨਹੀਂ ਪਤਾ।
ਹੂੰ ਹੂੰ ਹੂੰ
ਹੁਣ ਸਰਕਾਰ ਜੇ ਚਾਹਵੇ, ਜੇ ਸਰਕਾਰ ਅੰਮ੍ਰਿਤਪਾਲ ਦੇ ਖਿਲਾਫ ਆ ਤੇ ਸਰਕਾਰ ਨੂੰ ਭੱਜ ਕੇ ਮੇਰੀ ਐਕਸੈਪਟ ਕਰਨੀ ਚਾਹੀਦੀ ਸੀ ਇੱਕ ਪਟੀਸ਼ਨ, ਪਰ ਹਾਲੇ ਤੱਕ ਅਸੀਂ ਉਸ ਚੀਜ਼ ਦੇ ਵਿੱਚ ਰੁਲਦੇ ਫਿਰਦੇ ਪਏ ਹਾਂ, ਜਦੋਜਹਿਦ ਕਰ ਰਹੇ ਹਾਂ ਵੀ ਕਿਸੇ ਤਰੀਕੇ ਪਟੀਸ਼ਨ ਐਕਸੈਪਟ ਹੋਵੇ।
ਹੂੰ
ਔਰ ਇਹਦੇ ਨੜਿਨਵੇਂ ਪਰਸੈਂਟ ਚਾਂਸਸ ਨੇ ਕਿ ਸਾਡੀ ਪਟੀਸ਼ਨ ਜਿਹੜੀ ਅੰਮ੍ਰਿਤਪਾਲ ਦੇ ਖਿਲਾਫ ਆ ਉਹ ਰਿਜੈਕਟ ਹੋਏਗੀ।
ਹੂੰ ਹੂੰ
ਇੰਨੇ ਲਾਡਲੇ ਕਿਵੇਂ ਨੇ ਇਹ ਸਰਕਾਰਾਂ ਦੇ? ਸਰਕਾਰ ਇਹਨਾਂ ਨੂੰ ਪਾਲ ਰਹੀ ਆ ਜਾਂ ਇਹ ਸਰਕਾਰਾਂ ਦੇ ਮਾਮੇ ਦੇ ਪੁੱਤ ਲੱਗਦੇ ਨੇ?
ਹੂੰ
ਔਰ ਇਹ ਆਮ ਲੋਕਾਂ ਨੂੰ ਇਹ ਚੀਜ਼ਾਂ ਦਿਖਾਈ ਨਹੀਂ ਦਿੰਦੀਆਂ।
ਹੂੰ ਬਿਲਕੁਲ।
ਜੀ।
ਅੱਛਾ ਦੁਆਬੀ ਸਾਹਿਬ, ਮੈਂ ਇਹ ਵੀ ਚਾਹੁੰਦਾ ਕਿ ਆਪਾਂ ਚਲੋ ਹੁਣ ਇਹ ਸਾਰੀ ਗੱਲ ਲੋਕਾਂ ਸਾਹਮਣੇ ਰੱਖੀ ਹੈ, ਪਰ ਇਹਦੇ ਨਾਲ ਨਾਲ ਹੁਣ ਅੰਤ ਤੱਕ ਆਉਂਦੇ ਆਉਂਦੇ ਇੱਕ ਗੱਲ ਹੋਰ ਕਰੀਏ ਕਿ ਜਿਹੜਾ ਇਹ ਤਸਵੀਰ ਜਿਹੜੀ ਸਾਹਮਣੇ ਆਈ ਹੈ, ਜਿਸ ਤਸਵੀਰ ਦੇ ਵਿੱਚ ਸਾਰੇ ਇਕੱਠੇ ਬੈਠੇ ਹੋਏ ਹੈ, ਹੁਣ ਇਹਦਾ ਇਹਦਾ ਅਗਲਾ ਸਟੈਪ ਕੀ ਹੋਣ ਵਾਲਾ ਹੈ, ਅਗਲੇ ਸਟੈਪ ਦੇ ਵਿੱਚ ਕੀ ਹੋਣ ਵਾਲਾ ਹੈ, ਜਿਹਦੇ ਵਿੱਚ ਇੱਕ ਤਾਂ ਪਾਸੇ ਅਕਾਲੀ ਦਲ ਆ, ਦੂਜੇ ਪਾਸੇ ਹੁਣ ਕੀ ਅਕਾਲੀ ਦਲ ਦਾ ਬੀ ਧੜਾ ਬਣਨ ਜਾ ਰਿਹਾ, ਜਾਂ ਫਿਰ ਉਹਦੇ ਵਿੱਚ ਕੇਂਦਰ ਦੀ ਜਾਂ ਕਿਸੇ ਹੋਰ ਪਾਰਟੀ ਦੀ ਸ਼ਮੂਲੀਅਤ, ਮਤਲਬ ਇੱਕ ਵਾਰੀ ਨਾ ਇੱਕ ਖੁਲਾਸਾ ਜਿਹਾ ਰੱਖ ਦਈਏ ਲੋਕਾਂ ਦੇ ਸਾਹਮਣੇ।
ਦੇਖੋ, ਅਕਾਲੀ ਦਲ ਸਾਡੀ ਖੇਤਰੀ ਪਾਰਟੀ ਰਹੀ ਆ, ਬੜੀਆਂ ਕੁਰਬਾਨੀਆਂ ਦੇ ਬਾਅਦ ਅਕਾਲੀ ਦਲ ਜਿਹੜਾ ਫਾਰਮ ਹੋਇਆ। ਅਸੀਂ ਬੜਾ ਰੌਲਾ ਪਾਇਆ ਵੀ ਅਕਾਲੀ ਦਲ ਜਿਹੜਾ ਹੈਗਾ ਉਹਨੂੰ ਨਹੀਂ ਖਤਮ ਕਰਨਾ, ਅਕਾਲੀ ਦਲ ਦੇ ਵਿੱਚ ਜਿਹੜਾ ਗੜਬੜ ਚੱਲ ਆਇਆ ਜਾਂ ਜਿਹੜਾ ਪਰਿਵਾਰਵਾਦ ਹੈ ਉਹਨੂੰ ਖਤਮ ਕੀਤਾ ਜਾਵੇ। ਪਰ ਉਹ ਕਹਿੰਦੇ ਆ ਨਾ ਕਿ ਮੱਝ ਦੇ ਨਾਲ ਪਿੱਸੂ ਵੀ ਮਰਦੇ ਨੇ, ਮੱਝ ਦੇ ਨਾਲ ਚਿੱਚੜ ਵੀ ਮਰ ਜਾਂਦੇ ਨੇ।
ਹੂੰ
ਆਪਾਂ ਮਾਰਨ ਦਾ ਚੱਲੇ ਸੀਗੇ, ਕਿਸੇ ਮਾਰਨ ਦਾ ਚੱਲੇ ਸੀ ਇੱਕ ਪਰਿਵਾਰਵਾਦ ਨੂੰ, ਉਹਦੇ ਨਾਲ ਅਸੀਂ ਅਕਾਲੀ ਦਲ ਵੀ ਮਾਰ ਲਿਆ।
ਹੂੰ ਹੂੰ ਹੂੰ
ਠੀਕ ਆ, ਹੁਣ ਸਾਡੀ ਕੋਈ ਖੇਤਰੀ ਪਾਰਟੀ ਨਹੀਂ ਬਚੀ। ਅੱਜ ਸਾਡੀ ਖੇਤਰੀ ਪਾਰਟੀ ਜਿਹਨੂੰ ਬਣਾਉਣ ਨੂੰ ਸੌ ਸਾਲ ਲੱਗੇ, ਜਿਹੜਾ ਜਿਹੜਾ ਅਕਾਲੀ ਦਲ ਇੰਨੀਆਂ ਕੁਰਬਾਨੀਆਂ ਤੋਂ ਬਾਅਦ ਖੜਾ ਹੋਇਆ, ਅੱਜ ਉਹ ਪੰਜਾਬ ਦੇ ਵਿੱਚ ਇੱਕ ਸੀਟ ਤੇ ਸਿਮਟ ਕੇ ਰਹਿ ਗਿਆ। ਉਹਨਾਂ ਦੇ ਕੋਲ ਸਿਰਫ ਇੱਕ ਸੀਟ ਆ ਤੇ ਉਹ ਵੀ ਇੱਕ ਸੀਟ ਜਿਹੜੀ ਆ ਉਹਨਾਂ ਦੀ ਰਾਮ ਭਰੋਸੇ ਆ।
ਹੂੰ
ਹੁਣ ਜੇ ਤਾਂ ਅਕਾਲੀ ਦਲ ਹੀ ਖਤਮ ਕਰਨਾ ਸੀਗਾ, ਜੇ ਅਕਾਲੀ ਦਲ ਤੋਂ ਛੁਟਕਾਰਾ ਲੈਣਾ ਸੀ, ਤਾਂ ਉਹ ਬਾਗੀ ਨੇਤਾ ਜਿਹੜੇ ਅਕਾਲੀ ਦਲ ਦੇ ਵਿੱਚੋਂ ਦੀ ਨਿਕਲ ਕੇ ਆਏ ਨੇ, ਹੈ ਤਾਂ ਉਹ ਵੀ ਅਕਾਲੀ ਆ ਨਾ, ਸਿਰਫ ਉਹਨਾਂ ਦਾ ਅਕਾਲੀ ਦਲ ਵਿੱਚੋਂ ਦੀ ਨਿਕਲ ਜਾਣਾ ਉਹਨਾਂ ਨੂੰ ਦੁੱਧ ਧੋਤੇ ਨਹੀਂ ਕਰਦਾ।
ਹੂੰ
ਪਿਛਲੇ ਚਾਲੀਆਂ ਸਾਲਾਂ ਦੇ ਵਿੱਚ ਜੋ ਕੁਝ ਹੋਇਆ ਉਹਦੇ ਵਿੱਚ ਉਹਨਾਂ ਦੇ ਵੀ ਤਾਂ ਹੱਥ ਰੰਗੇ ਹੋਏ ਨੇ।
ਹੂੰ
ਇਹ ਅਕਾਲੀ ਦਲ ਦੇ ਖਾਤੇ ਦੇ ਵਿੱਚ ਬੇਅਦਬੀ ਆਉਂਦੀ ਆ, ਹਾਲਾਂਕਿ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਆ, ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਆਈਆਂ। ਜੇ ਬੇਅਦਬੀ ਅਕਾਲੀ ਦਲ ਦੇ ਖਾਤੇ ਪੈਂਦੀ ਆ ਤੇ ਫਿਰ ਉਹ ਜਿਹੜੇ ਅੱਠ ਜਣੇ ਅੰਮ੍ਰਿਤਪਾਲ ਦੀ ਮਾਤਾ ਦੇ ਗੋਡੇ ਨਾਲ ਗੋਡਾ ਜੋੜ ਕੇ ਬੈਠੇ ਹੋਏ ਨੇ, ਉਹਨਾਂ ਦੇ ਸਮਾਗਮ 'ਚ ਬੈਠੇ ਹੋਏ ਨੇ, ਤਾਂ ਫਿਰ ਤਾਂ ਅੰਮ੍ਰਿਤਪਾਲ ਐਂਡ ਗੈਂਗ ਦਾ ਸਿੱਧਾ ਸਿੱਧਾ ਬੇਅਦਬੀ ਵਾਲਿਆਂ ਦੇ ਨਾਲ ਹੱਥ ਜੁੜ ਗਿਆ,
ਹੂੰ ਹੂੰ
ਹਨਾ। ਹੁਣ ਇੱਕ ਮਤਲਬ ਮਖੌਟਾ ਬਦਲ ਕੇ ਫਿਰ ਤੋਂ ਅਕਾਲੀ ਦਲ ਨੂੰ ਹੀ ਵਾਪਸ ਪਰੋਸਣ ਦੀ ਤਿਆਰੀ ਆ, ਔਰ ਇਹ ਪਰੋਸ ਦੇਣਗੇ ਤੇ ਲੋਕ ਇੰਨੇ ਕੁ ਅੰਨੇ ਭਗਤ ਹੋਏ ਨੇ ਇਹਨਾਂ ਦੇ ਤੇ ਲੋਕ ਉਹਨਾਂ ਨੂੰ ਐਕਸੈਪਟ ਵੀ ਕਰਨਗੇ।
ਹੂੰ ਹੂੰ
ਜੀ।
ਬਿਲਕੁਲ ਬਿਲਕੁਲ। ਇਹ ਫਿਲਹਾਲ ਜੋ ਹਾਲਾਤ ਬਣਦੇ ਪਏ ਨੇ, ਸਰਦਾਰ ਭਗਤ ਸਿੰਘ ਦੁਆਬੀ ਹੋਣਾ ਨੇ ਵਿਸਥਾਰ ਪੂਰਵਕ ਸਾਹਮਣੇ ਰੱਖਣ ਦੀ ਕੋਸ਼ਿਸ਼ ਵੀ ਕੀਤੀ ਹੈ, ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਵੀ ਕੀਤੀ ਹੈ, ਔਰ ਇਸ ਤਸਵੀਰ ਦਾ ਅਸਰ ਅਸਲ ਮਜਮੂਨ ਜਿਹੜਾ ਆ ਉਹ ਜ਼ਰੂਰ ਸਾਹਮਣੇ ਆਉਂਦਾ ਪਿਆ, ਕਿਉਂਕਿ ਕਿਵੇਂ ਪਹਿਲਾਂ ਅਕਾਲੀ ਆਪਣੇ ਆਪ ਨੂੰ ਦੱਸਣ ਵਾਲੇ ਹੁਣ ਤੱਕ ਦਾਅਵਾ ਕੀਤਾ ਜਾਂਦਾ ਰਿਹਾ ਕਿ ਅਸੀਂ ਅਕਾਲੀ ਹਾਂ, ਅਕਾਲੀ ਰਹਾਂਗੇ, ਜ਼ਰੂਰ ਉਹ ਮੰਨਿਆ ਵੀ ਜਾ ਸਕਦਾ, ਪਰ ਅਚਾਨਕ ਜਿਹੜੀ ਇਹ ਸਿਆਸੀ ਤਬਦੀਲੀ ਹੋ ਰਹੀ ਹੈ, ਇਹ ਆਪਣੇ ਆਪ ਦੇ ਵਿੱਚ ਬੜੇ ਸਵਾਲ ਖੜੇ ਕਰਦੀ ਹੈ। bibijagirkaur, ਪ੍ਰੇਮ ਸਿੰਘ ਚੰਦੂਮਾਜਰਾ, ਅਜੇ ਤਾਂ ਇਹੀ ਦੋ ਲੀਡਰ ਨਜ਼ਰ ਆਉਂਦੇ ਨੇ, ਹੋਰ ਵੀ ਲੀਡਰ ਜਿਹੜੇ ਨੇ ਉਹ ਵੀ ਇਹਨਾਂ ਦੇ ਬਾਗੀ ਬਾਗੀ ਧੜੇ ਦੇ ਵਿੱਚ ਜਿਹੜੇ ਸ਼ਾਮਿਲ ਨੇ ਉਹ ਵੀ ਆਉਂਦੇ ਦਿਨਾਂ ਨੂੰ ਸਾਹਮਣੇ ਆ ਸਕਦੇ, ਕਿਉਂਕਿ ਪਹਿਲਾਂ ਵੀ ਇੱਕ ਵਾਰ ਹੋਇਆ ਸੀ ਜਦੋਂ ਇਹ ਸਾਰੇ ਲੀਡਰ ਰਲ ਕੇ ਭਾਈ ਅੰਮ੍ਰਿਤਪਾਲ ਦੇ ਘਰ ਜਾਂਦੇ ਨੇ, ਮੁਲਾਕਾਤ ਕਰਦੇ ਨੇ। ਇਹ ਗੱਲਾਂ ਉਦੋਂ ਤੋਂ ਸ਼ੁਰੂ ਹੋ ਗਈਆਂ ਨੇ, ਇਹ ਕੋਈ ਅਚਾਨਕ ਸ਼ੁਰੂ ਨਹੀਂ ਹੋਈ। ਹਾਂ, ਇਸ ਤਸਵੀਰ ਨੇ ਖੁਲਾਸਾ ਜ਼ਰੂਰ ਵੱਡਾ ਕਰਤਾ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਵੀ ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।
Subscribe to One India channel and never miss an update.